ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਮੈਂ ਆਸ਼ੂਦੀਪ ਕੌਰ ਲੈ ਕੇ ਹਾਜ਼ਰ ਹਾਂ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ। ਜਿਸ ਨੂੰ ਕੰਮ ਕਰਨ ਦਾ ਸਲੀਕਾ, ਉਸ ਦਾ ਇੱਥੇ ਹੀ ਅਮਰੀਕਾ। ਇਸ ਜੋੜੇ ਨੇ ਕਰ ਦਿਖਾਇਆ ਸਾਬਿਤ।
ਇਹ ਕਾਫੀ ਟਾਈਮ ਪਹਿਲਾਂ ਨਾ ਮੇਰੇ ਅ, ਘਰਦਿਆਂ ਨੂੰ ਸ਼ੌਂਕ ਸੀ ਇਸ ਚੀਜ਼ ਦਾ, ਮਸ਼ਰੂਮ ਫਾਰਮਿੰਗ ਦਾ। ਤੇ ਉਹਨਾਂ ਦੇ ਮਨ 'ਚ ਖਿਆਲ ਸੀ ਇਹ, ਉਹ ਉਹਨਾਂ ਦੇ ਪੂਰਾ ਕੀਤਾ ਜੀ, ਖਾਬ ਪੂਰਾ ਕੀਤਾ ਉਹਨਾਂ ਦਾ ਸਮਝ ਲਓ।
ਦੇਖੋ ਹੁਣ ਕਿਵੇਂ ਪੰਜਾਬ 'ਚ ਰਹਿ ਕੇ ਕਮਾ ਰਹੇ ਨੇ ਮੋਟਾ ਪੈਸਾ।
ਅਸੀਂ ਨਵੰਬਰ ਮਹੀਨੇ 'ਚ ਇਹਨੂੰ ਸ਼ੁਰੂ ਕੀਤਾ ਸੀ ਤੇ ਜਨਵਰੀ ਆ ਗਿਆ ਜੀ, ਤੇ ਹੁਣ ਆਣ ਕੇ ਖੁੰਬ ਸਾਡੀ ਟੁੱਟਣੀ ਸ਼ੁਰੂ ਹੋਈ ਹੈ, ਕੋਈ ਸੱਤ ਅੱਠ ਦਿਨ ਹੋਏ ਨੇ ਜੀ। ਇਹਨੂੰ ਬਟਰ ਮਸ਼ਰੂਮ ਕਹਿੰਦੇ ਨੇ ਜੀ। ਵਿਆਹ ਸ਼ਾਦੀਆਂ 'ਚ ਵੀ ਜ਼ਿਆਦਾਤਰ ਇਹੋ ਹੀ ਲੱਗਦੀ ਹੈ, ਘਰ 'ਚ ਵੀ ਲ- ਆਮ ਤੌਰ ਤੇ ਇੱਥੇ ਇਹੋ ਹੀ ਖਾਂਦੇ ਨੇ ਤੇ ਬਹੁਤ ਚੱਲਦੀ ਹੈ ਜੀ ਇਹ।
ਕੰਧਾਂ ਪਾੜ ਕੇ ਦੁਕਾਨਾਂ 'ਚ ਵੜਿਆ ਆਲੂਆਂ ਨਾਲ ਲੱਦਿਆ ਕੈਂਟਰ।
ਮੈਨੂੰ ਕੋਈ ਦਸ ਸਵਾ ਦਸ ਵਜੇ ਫੋਨ ਗਿਆ, ਪਤਾ ਲੱਗਾ ਵੀ ਗੱਡੀ ਕੋਈ ਆਣ ਕੇ ਦੁਕਾਨ ਨਾਲ 'ਚ ਵੜ ਗਈ ਆ।
ਤੰਗ ਸੜਕ ਤੇ ਟੇਢਾ ਮੋੜ ਹੋਣ ਕਾਰਨ ਵਾਪਰਿਆ ਹਾਦਸਾ।
ਇਹ ਜਦੋਂ ਗੱਡੀ ਕਹਿੰਦਾ ਵਿੱਚ ਗੁਰਦਾਸਪੁਰ ਨੂੰ ਜਾਂਦਾ ਪਿਆ ਸੀ, ਉਧਰੋਂ ਕਿਤੇ ਗੱਡੀ ਨੇ ਓਵਰਟੇਕ ਕੀਤਾ ਇੱਧਰੋਂ। ਜਦੋਂ ਇੱਥੋਂ ਗੱਡੀ ਨੇ ਓਵਰਟੇਕ ਮਾਰਿਆ ਤਾਂ ਇਹਨੇ ਗੱਡੀ ਕਿਤੇ ਇੱਧਰ ਨੂੰ ਕੱਟੀ ਆਪਣੇ ਵਾਲੀ ਸਾਈਡ, ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਗੱਡੀ ਅਨਬੈਲੈਂਸ ਹੋ ਗਈ, ਗੱਡੀ ਸਿੱਧੀ ਆ ਕੇ ਦੁਕਾਨਾਂ ਤੇ ਵੜੀ ਆ। ਬਾਕੀ ਗੱਡੀ ਡਰਾਈਵਰ ਨੇ ਕੋਈ ਨਸ਼ਾ ਨਹੀਂ ਕੀਤਾ ਜੀ, ਕੋਈ ਕੁਛ ਨਹੀਂ।
ਲੋਕਾਂ ਨੇ ਰੋਡ ਦੀ ਚੌੜਾਈ ਵਧਾਉਣ ਦੀ ਕੀਤੀ ਮੰਗ ਤਾਂ ਜੋ ਖਤਰਨਾਕ ਹਾਦਸਿਆਂ ਤੋਂ ਮਿਲ ਸਕੇ ਰਾਹਤ।
ਇੱਥੇ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਤੇ ਇਹ ਚਾਹੁੰਦੇ ਹਾਂ ਵੀ ਬੇਨਤੀ ਹੈ ਸਾਡੀ ਸਾਰੀ ਸਰਕਾਰਾਂ ਨੂੰ ਵੀ ਇੱਥੇ ਸੜਕ ਦਾ ਨਾ ਚੌੜਾ ਕਰਨਾ ਜ਼ਰੂਰੀ, ਜਾਂ ਕੋਈ ਬਾਈਪਾਸ ਕੱਢ ਕੇ ਇਹਦਾ ਹੱਲ ਕੀਤਾ ਜਾਏ।
ਮਾਲੀ ਹਾਲਤ ਦੇਖ ਪਿਓ ਭਲਵਾਨੀ ਦਾ ਸ਼ੌਂਕ ਨਹੀਂ ਕਰ ਸਕਿਆ ਪੂਰਾ।
ਦੋ ਹਜ਼ਾਰ ਤੇਈ 'ਚ ਮੈਂ ਗੇਮ ਸ਼ੁਰੂ ਕੀਤੀ ਸੀ ਅਤੇ ਮੈਂ ਨੈਸ਼ਨਲ ਅਤੇ ਨੈਸ਼ਨਲ ਖੇਲ ਆਇਆ, ਗੁਜਰਾਤ, ਹੈਦਰਾਬਾਦ ਅਤੇ ਯੂਪੀ। ਅਤੇ ਹੁਣ ਮੈਂ ਫਿਰ ਉੱਥੇ ਲੁਧਿਆਣੇ ਜਾਣਾ ਨੈਸ਼ਨਲ ਖੇਲਣ।
ਪੁੱਤ ਨੇ ਕੀਤੀਆਂ ਪੂਰੀਆਂ ਰੀਝਾਂ।
ਮੈਂ ਖੁਦ ਥੋੜ੍ਹੀ ਬਹੁਤੀ ਭਲਵਾਨੀ ਕਰਦਾ ਰਿਹਾ ਸੀ, ਮੈਨੂੰ ਸ਼ੌਂਕ ਹੀ ਬਹੁਤ ਜ਼ਿਆਦਾ। ਕੁਛ ਇੱਦਾਂ ਹੀ ਕੁਛ ਹਾਲਾਤਾਂ ਕਰਕੇ ਮੈਂ ਨਹੀਂ ਅੱਗੇ ਵੱਧ ਸਕਿਆ ਅਤੇ ਮੇਰਾ ਸ਼ੌਂਕ ਸੀ ਕਿ ਮੈਂ ਆਪਣਾ ਇੱਕ ਬੱਚਾ ਵਧੀਆ ਤਰੀਕੇ ਨਾਲ ਗੇਮ 'ਚ ਪਾਵਾਂ।
ਪੁੱਤ ਜੂਡੋ 'ਚ ਲੈ ਆਇਆ ਤਿੰਨ ਗੋਲਡ ਮੈਡਲ।
ਇਹਦੀ ਜੀ ਹੁਣ ਤਿੰਨ ਗੋਲਡ ਮੈਡਲ ਆਏ ਆ, ਹੁਣ ਇਹ ਸਕੂਲ ਨੈਸ਼ਨਲ ਜਾ ਰਿਹਾ ਹੈ। ਤੇ ਉਸ ਮੈਨੂੰ ਮੈਨੂੰ ਉਮੀਦ ਹੈ ਸਕੂਲ ਨੈਸ਼ਨਲ ਗੋਲਡ ਆਏਗਾ।
ਪਿਓ ਦਾ ਨਾਮ ਕੀਤਾ ਰੋਸ਼ਨ।
ਹਰ ਮਾਂ ਪਿਓ ਦਾ ਇੱਛਾ ਹੁੰਦਾ ਜੀ, ਇੱਛਾ ਵਾ ਕਿ ਸਾਡਾ ਬੱਚਾ ਤਾਂਹ ਤੋਂ ਤਾਂਹ ਜਾਏ ਤੇ ਵਧੀਆ ਖੇਲੇ, ਇੱਕ ਸੇਵਾ ਕਰੇ ਦੇਸ਼ ਦੀ। ਇਹ ਕਹਿੰਦਾ ਮੈਂ police 'ਚ ਭਰਤੀ ਹੋਣਾ ਚਾਹੁੰਦਾ, police ਭਰਤੀ ਵਧੀਆ ਇਮਾਨਦਾਰ ਬਣੇ।
ਅੱਜ ਅਸੀਂ ਪਹੁੰਚੇ ਹਾਂ ਪਿੰਡ ਸ਼ਿਕਾਰ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਸੋ ਅੱਜ ਅਸੀਂ ਪਹੁੰਚੇ ਹਾਂ ਇੱਕ ਫਾਰਮ ਦੇ ਉੱਤੇ, ਜਿਸ ਨੂੰ ਮਸ਼ਰੂਮ ਜਾਂ ਪੰਜਾਬੀ ਦੇ ਵਿੱਚ ਯਾਨੀ ਕਿ ਖੁੰਬ ਦਾ ਫਾਰਮ ਵੀ ਜਿਹੜਾ ਕਿਹਾ ਜਾਂਦਾ ਹੈ। ਸੋ ਸਾਡੇ ਨਾਲ ਫਾਰਮ ਦੇ ਮਾਲਕ ਨੇ, ਜ਼ਰੂਰ ਗੱਲਬਾਤ ਕਰ ਲੈਂਦੇ ਹਾਂ ਕਿ ਉਹਨਾਂ ਨੇ ਇਹ ਜਿਹੜਾ ਪ੍ਰੋਜੈਕਟ ਆ ਕਿਵੇਂ ਉਹਨਾਂ ਦੇ ਮਨ ਦੇ ਵਿੱਚ ਆਇਆ ਤੇ ਕਿੰਨੇ ਸਮੇਂ ਤੋਂ ਜਿਹੜਾ ਉਹ ਪ੍ਰੋਜੈਕਟ ਜਿਹੜਾ ਚਲਾ ਰਿਹਾ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਸਰ ਜੀ। ਸਤਿ ਸ਼੍ਰੀ ਅਕਾਲ ਜੀ।
ਕਿਵੇਂ ਸਰ ਜੀ ਜਿਹੜਾ ਇਹ ਮਨ ਦੇ ਵਿੱਚ ਆਇਆ ਤੇ ਕਿੰਨੇ ਸਮੇਂ ਤੋਂ ਜਿਹੜਾ ਇਹ ਪ੍ਰੋਜੈਕਟ ਜਿਹੜਾ ਚਲਾ ਰਿਹਾ?
ਇਹ ਕਾਫੀ ਟਾਈਮ ਪਹਿਲਾਂ ਨਾ ਮੇਰੇ ਅ, ਘਰਦਿਆਂ ਨੂੰ ਸ਼ੌਂਕ ਸੀ ਇਸ ਚੀਜ਼ ਦਾ, ਮਸ਼ਰੂਮ ਫਾਰਮਿੰਗ ਦਾ, ਤੇ ਉਹਨਾਂ ਦੇ ਮਨ 'ਚ ਖਿਆਲ ਸੀ ਤੇ ਉਹ ਉਹਨਾਂ ਦੇ ਪੂਰਾ ਕੀਤਾ ਜੀ, ਖਾਬ ਪੂਰਾ ਕੀਤਾ ਉਹਨਾਂ ਦਾ ਸਮਝ ਲਓ।
ਇਹ ਫਿਰ ਭਾਈ ਕੋਈ ਟ੍ਰੇਨਿੰਗ ਵਗੈਰਾ ਲਈ ਤੇ ਜਾਂ ਕਿਵੇਂ ਸਰ?
ਹਾਂਜੀ, ਇਹਨਾਂ ਦੀ ਲੁਧਿਆਣੇ ਜਾ ਕੇ ਅਸੀਂ ਯੂਨੀਵਰਸਿਟੀ ਤੋਂ ਬਕਾਇਦਾ ਟ੍ਰੇਨਿੰਗ ਲਈ ਹੈ, ਜਿੱਥੋਂ ਕੰਪੋਸਟ ਤਿਆਰ ਹੁੰਦੀ ਹੈ ਉੱਥੋਂ ਜਾ ਕੇ ਟ੍ਰੇਨਿੰਗ ਲਈ ਹੈ ਜੀ।
ਕਿ ਕਿੰਨਾ ਸਮਾਂ ਜਿਹੜਾ ਟ੍ਰੇਨਿੰਗ ਲਈ?
ਟ੍ਰੇਨਿੰਗ ਲਈ ਇਹਨੂੰ ਇੱਕ ਮਹੀਨਾ ਲੱਗਾ ਜੀ ਪੂਰਾ। ਹਾਂਜੀ।
ਤੇ ਪੂਰੀ ਫਿਰ ਜਿਹੜੀ ਜਾਣਕਾਰੀ ਉੱਥੋਂ ਆ ਗਈ ਕਿ ਜਾਂ ਫਿਰ ਜਿਹੜਾ ਇੱਥੇ ਖੁਦ ਫੀਲਡ ਤੇ ਜਿਹੜਾ ਕੀਤਾ ਤੇ ਫਿਰ ਜਾ ਕੇ?
ਉਹਨਾਂ ਨੇ ਤਾਂ ਉੱਤੋਂ ਉੱਤੋਂ ਮਤਲਬ ਕਿ ਥੋੜ੍ਹਾ ਬਹੁਤਾ ਦੱਸਦੇ ਨੇ, ਇਹਦੀ ਦੇਖਭਾਲ ਵਾਸਤੇ ਦੱਸਦੇ ਨੇ, ਤੇ ਸਟੱਡੀ ਵੀ ਮਤਲਬ ਕਿ ਉਹਦੇ ਲਈ ਕਿਤਾਬ ਆਈ, ਉਹ ਤੋਂ ਅਸੀਂ ਨੌਲੇਜ ਲਈ ਹੈ, ਤੇ ਬਾਕੀ ਜਿਹੜਾ ਇਹ ਪ੍ਰੈਕਟੀਕਲ ਕੀਤਾ ਹੀ ਪਤਾ ਲੱਗਦਾ ਵੀ ਇਹਦੇ ਵਿੱਚ ਕੀ ਅਸਲ 'ਚ ਕੀ ਹੈ, ਉੱਦਾਂ ਨਹੀਂ ਪਤਾ ਲੱਗਦਾ ਜੀ।
ਹੁਣ ਤੱਕ ਜਿਹੜਾ ਕਿੰਨਾ ਜਿਹੜਾ ਸਮਾਂ ਤੁਹਾਨੂੰ ਇਹ ਫਾਰਮ ਜਿਹੜਾ ਚਲਾਉਂਦੇ ਹੋਵੇ?
ਅਮ ਅਸੀਂ ਨਵੰਬਰ ਮਹੀਨੇ 'ਚ ਇਹਨੂੰ ਸ਼ੁਰੂ ਕੀਤਾ ਸੀ ਤੇ ਜਨਵਰੀ ਆ ਗਿਆ ਜੀ, ਤੇ ਹੁਣ ਆਣ ਕੇ ਖੁੰਬ ਸਾਡੀ ਟੁੱਟਣੀ ਸ਼ੁਰੂ ਹੋਈ ਹੈ, ਕੋਈ ਸੱਤ ਅੱਠ ਦਿਨ ਹੋਏ ਨੇ ਜੀ।
ਕਿਵੇਂ ਦਾ ਜਿਹੜਾ ਰਿਸਪੌਂਸ ਰਿਹਾ?
ਅ, ਹੁਣ ਤੱਕ ਦਾ ਤੇ ਬਹੁਤ ਵਧੀਆ ਰਿਜ਼ਲਟ ਆ ਜੀ, ਤੇ ਬਾਕੀ ਟੈਂਪਰੇਚਰ ਸਹੀ ਮਤਲਬ ਕਿ ਅੰਦਰ ਹੈਗਾ ਕਮਰੇ 'ਚ, ਤੇ ਬਹੁਤ ਵਧੀਆ ਖੁੰਬ ਛੇਤੀ ਨਿਕਲ ਆਉਂਦੀ ਹੈ। ਥੋੜ੍ਹੀ ਸਾਡੇ ਕੋਲ ਲੇਟ ਹੋ ਗਿਆ ਜ਼ਰੂਰ ਕਿਸੇ ਕਾਰਨਾਂ ਕਰਕੇ, ਪਰ ਫਿਰ ਵੀ ਖੁੰਬ ਵਧੀਆ ਟੁੱਟਣ ਲੱਗ ਪਈ ਹੈ।
ਮਤਲਬ ਪਹਿਲੇ ਜਿਹੜਾ ਫਲ ਇਹਦੇ ਵਿੱਚ ਪੂਰਾ ਮਤਲਬ ਪ੍ਰੋਪਰ ਆ ਕਿ ਜਾਂ ਕਮੀਆਂ ਵੀ ਆਈਆਂ ਕੋਈ?
ਅ, ਕਿਤੇ ਕਿਤੇ ਆਈਆਂ ਕਮੀਆਂ, ਉਹ ਸਾਡੇ ਮਤਲਬ ਕਿ ਵਿੱਚ ਪ੍ਰੋਬਲਮ ਸੀ ਤਦ ਕਰਕੇ ਆਈਆਂ, ਉੱਦਾਂ ਮਤਲਬ ਕਿ ਸਹੀ ਫਲ ਆਉਂਦਾ ਜੀ, ਉਸੇ ਟਾਈਮ ਦੇ ਟਾਈਮ ਫਲ ਆ ਜਾਂਦਾ ਜੀ।
ਹੁਣ ਇਹ ਜਾਣਕਾਰੀ ਸਾਂਝੀ ਦੱਸੋ ਵੀ ਇਹਨੂੰ ਜਿਹੜਾ ਕੀਤਾ ਵਾ, ਕਿੰਨੇ ਜਿਹੜੇ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਜਿਹੜੀਆਂ ਇਸਤੇਮਾਲ ਕੀਤੀਆਂ ਨੇ ਸਰ?
ਇਹਦੇ ਵਿੱਚ ਪੰਜ ਛੇ ਤਰ੍ਹਾਂ ਦੇ ਪ੍ਰ- ਅ, ਪਈ ਹੈ ਜੀ, ਖਾਦ ਹੀ ਪਈ ਹੈ ਜੀ, ਇਹ 'ਚ ਤੂੜੀ ਪਈ ਆ, ਮੁਰਗੀਆਂ ਦੀਆਂ ਬਿੱਠਾਂ ਪਈਆਂ ਨੇ, ਤੇ ਇੱਕ ਬਾਇਓ ਖਾਦ ਪਈ ਹੈ, ਸਾਰਾ ਕੁਛ ਮਤਲਬ ਕਿ ਨੈਚੁਰਲ ਚੀਜ਼ਾਂ ਪਈਆਂ ਨੇ, ਉੱਦਾਂ ਨਹੀਂ ਤਿਆਰ ਹੁੰਦੀ ਇਹ।
ਇਹਨਾਂ ਜਿਹੜੀਆਂ ਤੁਸੀਂ ਚੀਜ਼ਾਂ ਕੀਤੀਆਂ, ਇਹਨਾਂ ਦੇ ਵਿੱਚੋਂ ਇਹੋ ਜਿਹੜੇ ਕਣ ਜਿਹੜੇ ਨੇ ਉਹ ਪ੍ਰਾਪਤ ਕਰਦੀ ਹੈ ਸਰ?
ਹਾਂਜੀ, ਇਹਨਾਂ ਤੋਂ ਮਤਲਬ ਕਿ ਆ ਕੋਕੋਨਟ ਵੀ ਅ, ਜਦੋਂ ਪੈ ਜਾਂਦਾ ਉਹਦੇ ਉੱਤੇ ਕੰਪੋਸਟ ਤਿਆਰ ਹੋ ਜਾਂਦੀ ਹੈ, ਉਹਦੇ ਤੋਂ ਬਾਅਦ ਫਲ ਨਿਕਲਣਾ ਸ਼ੁਰੂ ਹੋ ਜਾਂਦਾ। ਇਹ 'ਚ ਕੋਈ ਕੈਮੀਕਲ ਚੀਜ਼ ਨਹੀਂ ਪੈਂਦੀ।
ਮਤਲਬ ਪ੍ਰੋਪਰ ਜਿਹੜਾ ਸਾਰੀ ਜਿਹੜੀ ਇਹ ਤਿਆਰ ਹੁੰਦੀ ਹੈ, ਇਹਦੇ ਵਿੱਚ ਕੋਈ ਵੱਡੀ ਛੋਟੀ ਵੀ ਗਰੋਥ ਰਹਿ ਜਾਂਦੀ ਜਾਂ ਸਾਰੀ ਸੇਮ ਹੀ ਹੁੰਦੀ?
ਗਰੋਥ ਛੋਟੀ ਹੈ ਜਿਹੜੀ, ਉਹਨੂੰ ਨਾ ਤੋੜਿਆ ਜਾਏ, ਉਹ ਥੋੜ੍ਹੇ ਕੁ ਦਿਨਾਂ ਬਾਅਦ ਇੱਕ ਅੱਧੇ ਦਿਨ 'ਚ ਹੀ ਵੱਡੀ ਹੋ ਜਾਂਦੀ ਹੈ।
ਜਿਹੜੀ ਅੱਜ ਤੋੜੀ ਹੈ ਉਹ ਛੋਟੀ ਹੈ ਤੇ ਕੱਲ੍ਹ ਤੋੜੋਗੇ ਤਾਂ ਕਾਫੀ ਵੱਡਾ ਸਾਈਜ਼ ਹੋ ਜਾਂਦਾ ਜੀ ਇਹਦਾ।
ਮਤਲਬ ਜਿਵੇਂ ਮੈਂ ਦੇਖਿਆ ਵੀ ਵਿੱਚ ਨਾਲ ਇਕੱਠੀਆਂ ਜੁੜ ਵੀ ਜਾਂਦੀ, ਇਹਨਾਂ ਨੂੰ ਵੀ ਕੋਈ ਫਰਕ ਪੈਂਦਾ ਜਾਂ ਅਲੱਗ-ਅਲੱਗ ਕੋਈ ਫਰਕ ਪੈਂਦਾ?
ਨਹੀਂ, ਇਹ ਨਾ ਬਹੁਤ ਧਿਆਨ ਨਾਲ ਤੋੜਨਾ ਪੈਂਦਾ। ਜਿੱਦਾਂ ਕਾਫੀ ਜ਼ਿਆਦਾ ਇਹ ਗੁੱਛਾ ਤੁਸੀਂ ਦੇਖ ਰਹੇ ਹੋ ਤੇ ਵਿੱਚੋਂ ਇਹਨੂੰ ਤੋੜਨਾ ਤੇ ਬੜੇ ਧਿਆਨ ਨਾਲ ਤੋੜਨਾ ਪੈਂਦਾ, ਇੱਕ ਨੂੰ ਇਕੱਲੇ ਇਕੱਲੇ ਹੱਥ ਪਾ ਕੇ। ਬਹੁਤ ਇਹਦੀ ਤੋੜਾਈ ਬਹੁਤ ਮਤਲਬ ਕਿ ਧਿਆਨ ਨਾਲ ਕਰਨੀ ਪੈਂਦੀ ਹੈ ਜੀ।
ਕਿਹੜੀਆਂ ਗੱਲਾਂ ਜਿਹੜੀਆਂ ਤਰਾਈ ਸਮੇਂ ਜਿਹੜੀਆਂ ਇਹ 'ਚ ਰੱਖਣੀ ਚਾਹੀਦੀ, ਸਿਹਤ ਰੱਖਣੀ ਚਾਹੀਦੀ?
ਇੱਕ ਤੇ ਤੋੜਾਈ ਦਾ ਬਹੁਤ ਧਿਆਨ ਰੱਖਣਾ ਚਾਹੀਦਾ। ਇੱਕ ਇਹਦੇ 'ਚ ਪ੍ਰੋਬਲਮ ਆ ਜਾਂਦੀ ਹੈ, ਨੁਕਸ ਆ ਜਾਂਦੇ ਨੇ ਵਿੱਚ, ਬਿਮਾਰੀ ਲੱਗ ਜਾਂਦੀ ਹੈ, ਉਹਦੇ ਬਹੁਤ ਧਿਆਨ ਰੱਖਣਾ ਪੈਂਦਾ। ਪਾਣੀ ਦਾ ਖਾਸ ਕਰਕੇ ਧਿਆਨ ਰੱਖਣਾ ਪੈਂਦਾ, ਹਵਾ ਦਾ ਬਹੁਤ ਖਿਆਲ ਰੱਖਣਾ ਪੈਂਦਾ।
ਮਤਲਬ ਕੁੱਲ ਜਿਹੜਾ ਲਿਫਾਫਾ ਵਾ, ਇਹਨੂੰ ਮਤਲਬ ਵਜਨ ਕਿੰਨਾ ਇਹਦਾ ਹੋ ਜਾਂਦਾ ਤੇ ਕਿੰਨਾ ਜਿਹੜਾ ਇਹ ਫਲ ਫਿਰ ਜਿਹੜਾ ਸਾਰਾ ਲਿਫਾਫਾ ਤਿਆਰ ਕਰਦਾ?
ਇਹ ਤਕਰੀਬਨ ਪੰਦਰਾਂ ਤੋਂ ਸੋਲਾਂ ਕਿੱਲੋ ਦਾ ਇੱਕ ਲਿਫਾਫਾ ਤਿਆਰ ਹੋ ਜਾਂਦਾ ਜੀ। ਹਾਂਜੀ,
ਤੇ ਕਿ- ਇਹ ਇੰਨੀ ਜਿਹੜੀ ਕੱਢਦਾ ਮਤਲਬ ਸਾਰਾ ਫਲ ਨਿਕਲਦਾ ਇੰਨਾ?
ਇਹ ਨਹੀਂ, ਫਲ ਦੇ ਇਹਦੇ 'ਚ ਸੱਠ ਦਸ ਕਿੱਲੋ ਨਿਕਲ ਜਾਂਦਾ ਜੀ ਇਹਦੇ 'ਚ ਫਲ। ਹਾਂਜੀ, ਇੱਕ ਲਿਫਾਫਾ ਦੇ ਦਿੰਦਾ ਜੀ।
ਮਤਲਬ ਇਹਦਾ ਜਿਹੜਾ ਮਾਹੌਲ ਹੈ, ਜਿਵੇਂ ਹੁਣ ਬਾਹਰ ਜੇ ਫਾਰਮ ਨੇ, ਮਤਲਬ ਕਹਿ ਦਿੰਦੇ ਆਪਾਂ ਕੋਈ ਦੂਜੀਆਂ ਆਪਣੇ ਮੌਸਮੀ ਲਾਉਂਦੇ ਆ, ਫਸਲਾਂ ਲਗਾਉਂਦੇ ਹਾਂ, ਜਿਵੇਂ ਗੋਭੀ ਲਾ ਲਓ ਜਾਂ ਹੋਰ ਲਗਾ ਲਓ, ਉਹਨਾਂ ਨੂੰ ਤਾਂ ਆਪਾਂ ਖੁੱਲ੍ਹੇ 'ਚ ਜਾਂ ਹੋਰ ਚੀਜ਼ ਨੇ ਜਿਹੜੀ ਤਿਆਰ ਕਰ ਲੈਂਦੇ ਆ, ਤੇ ਇਹਦੇ ਵਾਸਤੇ ਜਿਹੜਾ ਪ੍ਰੋਜੈਕਟ ਆ ਇਹ ਸਾਰਾ ਮਤਲਬ ਬਾਹਰ ਨਹੀਂ ਕਿਤੇ ਰਿਜੈਕਟ ਹੁੰਦਾ?
ਹਾਂਜੀ ਹਾਂਜੀ ਇਹ ਬਾਹਰ ਹੋ ਜਾਂਦਾ ਜੀ। ਉਹਦੇ ਲਈ ਮਤਲਬ ਕਿ ਜੇ ਸਿਆਲ ਵਾਸਤੇ ਜਿਹੜੇ ਬਾਹਰ ਤੰਬੂ ਵਗੈਰਾ ਜਿੱਦਾਂ ਝੌਂਪੜੀਆਂ ਤੇ ਪ੍ਰਾਈਜ਼ ਦੇ ਟੈਪ ਬਣਾ ਕੇ ਲਾ ਲੈਂਦੇ ਨੇ। ਜੇ ਏਸੀ ਵਾਲਾ ਕਰਨਾ ਹੋਏ ਤੇ ਫਿਰ ਇਹਨਾਂ ਨੂੰ ਕਮਰੇ 'ਚ ਕੋਲਡ ਸਟੋਰ ਤਿਆਰ ਕਰਨੇ ਪੈਂਦੇ ਨੇ, ਫੇਰ ਲੱਗਦਾ ਜੀ ਇਹ।
ਨਹੀਂ, ਉਹ ਫਿਰ ਸਿਆਲ ਦੇ ਵਿੱਚ ਉਹ ਪ੍ਰੋਜੈਕਟ ਜਿਹੜਾ ਵਾ ਕਾਮਯਾਬ ਰਹਿੰਦਾ, ਗਰਮੀਆਂ 'ਚ ਫਿਰ ਮਾਰ ਖਾਏਗਾ ਉਹ।
ਉਹ ਗਰਮੀਆਂ 'ਚ ਨਹੀਂ ਉਹ ਕੰਮ ਕਰਦਾ। ਇਹਦੇ 'ਚ ਪੰਜ ਪੰਜ ਟਨ ਦੇ ਦੋ ਏਸੀ ਚਾਹੀਦੇ ਨੇ ਤੇ ਫੇਰ ਜਾ ਕੇ ਇਹਨੇ ਮਤਲਬ ਕਿ ਗਰਮੀਆਂ 'ਚ ਫਲ ਦੇਣਾ ਜੀ।
ਜੀ। ਮਤਲਬ ਇਹ ਸਿਆਲ ਸਿਆਲ 'ਚ ਜਿਹੜਾ ਫਲ ਆ ਕਿੰਨੇ ਜਿਹੜੇ ਨੇ ਮਤਲਬ ਲੱਖ ਲੱਖ ਹੁੰਦੇ?
ਉਹਦੇ ਆਪਣੇ ਤੇ ਡਿਪੈਂਡ ਕਰਦਾ ਜਿੰਨਾ ਕੁ ਆਪਾਂ ਖਰਚਾ ਲਾਵਾਂਗੇ। ਛੋਟੇ ਤੋਂ ਕਰਨਾ ਸਟਾਰਟ, ਛੋਟੇ ਤੋਂ ਕਰ ਲਓ, ਵੱਡਾ ਪ੍ਰੋਜੈਕਟ ਕਰਕੇ ਵੱਡਾ ਕਰਨਾ ਫਿਰ ਉਸ ਹਿਸਾਬ ਨਾਲ ਤੁਸੀਂ ਲਾ ਸਕਦੇ ਹੋ ਉਹਨੂੰ।
ਦੇਖਭਾਲ ਦੇ ਵਿੱਚ ਕਿਹੜੀਆਂ ਜਾਣੀ ਕਿ ਪਾਣੀ ਪੂਣੀ ਜਾਂ ਹੋਰ ਕਿਹੜੀਆਂ ਮਤਲਬ ਇਹਦੇ ਦਿਨ ਭਰ ਜਿਹੜੀ ਇਹਦੀ ਸਾਰੀ ਕਰਨੀ ਪੈਂਦੀ ਹੈ?
ਛੋਟਾ ਜਿਹੜਾ ਬੱਚਾ ਨਾ ਜਿੱਦਾਂ ਜੰਮਦਾ, ਉਹਦੇ ਵਾਂਗੂ ਇਹਦੀ ਕੇਅਰ ਕਰਨੀ ਪੈਂਦੀ ਹੈ ਜੀ। ਜੇ ਬੰਦਾ ਕਹਿ ਦੇ ਵੀ ਇਹਨੂੰ ਲਾ ਤਾ ਤੇ ਬਸ ਇਹਨੇ ਫਲ ਦੇਣਾ, ਉਹ ਕੰਮ ਨਹੀਂ। ਇਹਦੇ ਤਾਂ ਬਹੁਤ ਧਿਆਨ ਰੱਖਣਾ ਪੈਂਦਾ। ਇਹਦੇ ਹਰ ਇੱਕ ਚੀਜ਼ ਰੋਜ਼ ਆਣ ਕੇ ਇਹਨੂੰ ਵੇਖਣਾ ਹੀ ਪੈਣਾ ਵੀ ਇਹਨੂੰ ਪਾਣੀ ਦੀ ਜ਼ਰੂਰਤ ਹੈ, ਹਵਾ ਦੀ ਜ਼ਰੂਰਤ ਹੈ, ਕਿਸ ਚੀਜ਼ ਦੀ ਜ਼ਰੂਰਤ ਹੈ, ਉਹ ਦੇਣੀ ਪੈਣੀ ਆਪਾਂ ਨੂੰ।
ਮਤਲਬ ਇਹ ਜਿਹੜਾ ਸੈਟਅਪ ਲਾਇਆ ਵਾ ਤੁਸੀਂ, ਮਤਲਬ ਕਿੰਨੇ ਬਾਈ ਕਿੰਨੇ ਦਾ ਕਮਰਾ ਵਾ ਤੇ ਸਾਰਾ ਇਹ ਕਿੰਨੇ ਮਤਲਬ ਹੋ ਜਾਂਦਾ ਸਾਰਾ ਇਹ?
ਇਹ ਪੈਂਹਠ ਫੁੱਟ ਲੰਬੀ ਦੁਕਾਨ ਹੈ ਤੇ ਤੇਰਾਂ ਫੁੱਟ ਚੌੜੀ ਦੁਕਾਨ ਹੈ। ਇਹਦੇ 'ਚ ਮੇਰਾ ਹਜ਼ਾਰ ਲਿਫਾਫਾ ਪੂਰਾ ਮਤਲਬ ਕਿ ਆਇਆ। ਆਪਣੇ ਤਰੀਕੇ ਨਾਲ ਬਾਂਸ ਬੂੰਸ ਖੜੇ ਕਰਕੇ ਤੇ ਮੈਂ ਸ਼ੁਰੂ ਕੀਤਾ, ਇਹ ਪ੍ਰੈਕਟੀਕਲ ਹੀ ਕਰਨ ਦਿਆਂ ਮੈਂ ਜੀ।
ਹੂੰ ਮਤਲਬ ਇਹ ਤੋਂ ਜਾਣੀ ਕਿ ਜੇ ਤੁਹਾਨੂੰ ਇਹਦਾ ਰਿਜ਼ਲਟ ਰਿਸਪੌਂਸ ਵਧੀਆ ਮਿਲਿਆ ਤੇ ਇਸ ਨੂੰ ਹੋਰ ਵੀ ਜਿਹੜਾ ਅੱਗੇ ਦਾ ਵਧਾਓਗੇ?
ਜੇ ਇਹਦਾ ਚੰਗਾ ਫਲ ਮਿਲ ਗਿਆ, ਜਿੰਨੇ ਪੈਸੇ ਲੱਗੇ ਉਹ ਪੂਰੇ ਹੋ ਗਏ ਮੇਰੇ, ਤੇ ਫਿਰ ਮੈਂ ਗਾਂਹ ਕਰਾਂਗਾ। ਜੇ ਅਸੀਂ ਕਹਿ ਦਿੰਦੇ ਹਾਂ ਵੀ ਇੱਕ ਸਾਲ ਲਾਤਾ ਤੇ ਇਹਦੇ 'ਚੋਂ ਹੀ ਕਮਾਈ ਸ਼ੁਰੂ ਹੋ ਜਾਏਗੀ, ਉਹ ਕੰਮ ਨਹੀਂ ਹੁੰਦਾ।
ਅਕ- ਅਕਸਰ ਹੀ ਦੇਖਿਆ ਵੀ ਜ਼ਿਮੀਂਦਾਰ ਜਿਹੜਾ ਵਾ ਉਹ ਮਤਲਬ ਅਹ, ਰਵਾਇਤੀ ਫਸਲਾਂ ਨੂੰ ਛੱਡ ਕੇ ਜਾਂ ਕੋਈ ਹੋਰ ਜਿਹੜੀ ਫਸਲ ਜਿਹੜੀ ਫਾਰਮਾਂ 'ਚ ਤਿਆਰ ਹੁੰਦੀ ਉਸ ਵੱਲ ਨੂੰ ਪਹਿਲ ਕਰਦਾ, ਪਰ ਇਦਾਂ ਦੇ ਜਿਹੜੇ ਫਾਰਮ ਆ ਬਾਹਰ ਹਰਿਆਣਾ ਜਾਂ ਹੋਰ ਅ, ਆਪਾਂ ਕੰਟਰੀ ਦੇ ਬਾਹਰ ਵਿਦਆਊਟ ਦੇਖਦੇ ਹਾਂ, ਅੰਦਰ ਜਿਹੜਾ ਇੰਨੇ ਟੈਂਪਰੇਚਰ ਜਿਹੜਾ ਤਿਆਰ ਹੁੰਦਾ, ਪਰ ਇੱਕ ਕਿਸਾਨ ਨੇ ਵੀ ਲਾ ਕੇ ਜਾਣੀ ਕਹਿ ਸਕਦੇ ਫੀਲਡ ਤੇ ਵਰਕ ਕੀਤਾ ਤੇ ਇਸ ਨੂੰ ਕਾਮਯਾਬ ਚਲਾ ਲਿਆ।
ਐਕਚੁਅਲੀ ਇਹਦੇ 'ਤੇ ਨਾ ਕਾਫੀ ਕੁਛ ਤਿਆਰ ਹੁੰਦਾ, ਮੈਡੀਸਨ ਵਗੈਰਾ ਤਿਆਰ ਹੁੰਦੀਆਂ ਨੇ, ਘਰ 'ਚ ਉੱਦਾਂ ਵਰਤਣ ਵਾਸਤੇ ਚੀਜ਼ਾਂ ਮਤਲਬ ਕਿ ਹੁੰਦੀਆਂ ਨੇ। ਬਲੱਡ ਕੈਂਸਰ ਦੀ ਬਹੁਤ ਵਧੀਆ ਹੈ, ਜਿਹੜੇ ਸੈੱਲ ਬੈਡ ਸੈੱਲ ਤਿਆਰ ਹੁੰਦੇ ਨੇ ਉਹਦੇ ਵਾਸਤੇ ਮਸ਼ਰੂਮ ਚੰਗੀ, ਸ਼ੂਗਰ ਵਾਲਿਆਂ ਲਈ ਬਹੁਤ ਵਧੀਆ ਚੀਜ਼ ਹੈ।
ਤੇ ਇਹ ਬਹੁਤ ਮਤਲਬ ਕਿ ਕਹਿ ਲਓ ਕਿ ਵੈਜੀਟੇਰੀਅਨ ਚਿਕਨ ਹੀ ਹੈ ਇੱਕ ਕਿਸਮ ਦਾ ਜੀ। ਤੇ ਇਸ ਕਰਕੇ ਛੋਟੇ ਜਿਹੇ ਸੈਟਅਪ ਤੋਂ ਅਸੀਂ ਸਟਾਰਟ ਕਰਕੇ ਤੇ ਦੇ ਚਾਲੂ ਕਰਨ ਦੀ।
ਮਤਲਬ ਜਿਵੇਂ ਦੇਖਿਆ ਵੀ ਮਾਰਕੀਟ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਜਿਹੜੇ ਆਉਂਦੇ ਨੇ, ਇਹਦੇ ਵਿੱਚ ਕਿੰਨੀਆਂ ਜਿਹੜੀਆਂ ਕਿਸਮਾਂ ਨੇ ਜਿਹੜੀਆਂ ਹੁੰਦੀਆਂ ਸਾਰੀਆਂ?
ਇਹਦੇ 'ਚ ਤਕਰੀਬਨ ਸੱਠ ਪੈਂਹਠ ਕਿਸਮਾਂ ਨੇ ਜੀ। ਹਾਂਜੀ, ਬਹੁਤ ਕਿਸਮਾਂ ਨੇ ਇਹਦੀਆਂ।
ਹੁਣ ਜਿਹੜਾ ਹੁਣ ਜਿਹੜੀ ਇਹ ਤੁਸੀਂ ਜਿਹੜੀ ਕਿਸਮ ਲਾਈ, ਇਸ ਨੂੰ ਕੀ ਬੋਲਦੇ, ਕੀ ਨਾਂ ਹੈ?
ਇਹਨੂੰ ਬਟਰ ਮਸ਼ਰੂਮ ਕਹਿੰਦੇ ਨੇ ਜੀ। ਵਿਆਹ ਸ਼ਾਦੀਆਂ 'ਚ ਵੀ ਜ਼ਿਆਦਾਤਰ ਇਹੋ ਹੀ ਲੱਗਦੀ ਹੈ, ਘਰ 'ਚ ਵੀ ਆਮ ਤੌਰ 'ਤੇ ਇੱਥੇ ਇਹੋ ਹੀ ਖਾਂਦੇ ਨੇ ਤੇ ਬਹੁਤ ਚੱਲਦੀ ਹੈ ਜੀ ਇਹ।
ਮਤਲਬ ਇਹ ਜਿਹੜਾ ਬ- ਬ- ਹੈਗਾ ਵਾ ਮਾਡਲ ਜਾਂ ਬ੍ਰਾਂਡ ਆਪਾਂ ਕਹਿ ਸਕਦੇ ਹਾਂ, ਇਹ ਇਸ ਦੀ ਜ਼ਿਆਦਾ ਡਿਮਾਂਡ ਹੈ।
ਇਹਦੀ ਜ਼ਿਆਦਾ ਡਿਮਾਂਡ ਹੈ ਜੀ, ਹਰ ਥਾਂ 'ਤੇ ਇਹੋ ਹੀ ਜ਼ਿਆਦਾ ਚੱਲਦੀ ਹੈ ਜੀ।
ਮਤਲਬ ਮਾਰਕੀਟ ਦੇ ਵਿੱਚ ਜਿਵੇਂ ਦੇਖਿਆ ਆਪਾਂ, ਉਹ ਪਾ ਕੇ ਜਾਂ ਕੈਪਚਰ ਕਰਕੇ ਕਿਸੇ ਤਰੀਕੇ ਨਾਲ ਭੇਜਦੇ ਨੇ, ਉਹਨਾਂ ਨੂੰ ਫਿਰ ਕਿਵੇਂ ਇੰਨਾ ਦੇਰ ਮੇਨਟੇਨ ਕੀਤਾ? ਕਿਉਂਕਿ ਮਹੀਨੇ ਦੀ ਵੀ ਆਸ ਹੋ ਸਕਦੀ ਆਈ ਆ, ਇਸ ਤੋਂ ਵੱਧ ਵੀ ਹੋ ਸਕਦਾ ਫਾਰਮ ਦੇ ਵਿੱਚ ਆਈ ਆ।
ਉਹ ਕੋਲਡ ਸਟੋਰਾਂ 'ਚ ਰੱਖਣ ਲਈ ਇੱਕ ਪੈਕੇਟ 'ਚ ਬੰਦ ਕਰਕੇ ਉਹਨਾਂ ਨੂੰ ਰੱਖਣਾ ਪੈਂਦਾ। ਇਹ ਜਿਹੜੀ ਲਿਫਾਫੇ ਵਾਲੀ ਲਓਗੇ, ਫਰੈਸ਼ ਹੁੰਦੀ ਹੈ, ਸਿਰਫ ਤਿੰਨ ਕੁ ਦਿਨ ਮਤਲਬ ਕਿ ਇਹਦੀ ਵੈਲਿਡਿਟੀ ਹੁੰਦੀ ਤਿੰਨ ਤੋਂ ਚਾਰ ਦਿਨ ਤੱਕ ਇਹ ਤੁਸੀਂ ਰੱਖ ਸਕਦੇ ਹੋ। ਤੇ ਉਹਦਾ ਬਾਅਦ 'ਚ ਤੁਸੀਂ ਵੇਖਿਓ ਕਲਰ ਚੇਂਜ ਹੋ ਜਾਂਦਾ, ਉਹ ਥੋੜ੍ਹਾ ਟਾਈਮ ਬਾਅਦ ਉਹ ਆਪਣਾ ਕਲਰ ਹੋਰ ਕਰ ਲੈਂਦੀ ਹੈ, ਪਰ ਉਹ ਜਿਹੜੀ ਡੱਬੇ ਵਾਲੀ ਉਹ ਕਲਰ ਚੇਂਜ ਨਹੀਂ ਕਰਦੀ, ਕਿਉਂਕਿ ਉਹ ਕੋਲਡ ਸਟੋਰਾਂ ਵਾਲੀ ਹੁੰਦੀ, ਉਹ 'ਤੇ ਥੋੜ੍ਹਾ ਬਹੁਤਾ ਕੈਮੀਕਲ ਲਾ ਕੇ ਉਹਨੂੰ ਤਿਆਰ ਕੀਤਾ ਜਾਂਦਾ।
ਮਤਲਬ ਦਵਾਈਆਂ ਦਾ ਇਸਤੇਮਾਲ ਕਰਕੇ ਉਹਨੂੰ ਬਚਾਉਣ, ਲੰਮੇ ਸਮੇਂ ਵਾਸਤੇ ਖੜਨ ਵਾਸਤੇ ਉਹਨੂੰ ਇਸ ਚੀਜ਼ ਦਾ ਸਹਾਰਾ ਜਿਹੜਾ ਲੈਂਦੇ ਨੇ।
ਦਵਾਈਆਂ, ਬਿਲਕੁਲ ਬਿਲਕੁਲ ਜੀ, ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਲਾਈਫ ਟਾਈਮ ਲਈ ਰੱਖਣਾ ਤੇ ਉਹਦੇ ਲਈ ਥੋੜ੍ਹਾ ਬਹੁਤਾ ਉਹਨਾਂ ਨੂੰ ਕਰਨਾ ਪੈਂਦਾ ਜੀ।
ਮਤਲਬ ਤੁਹਾਡੇ ਜਿਹੜਾ ਫਿਰ ਇਹ ਵਿਕਰੀ ਜਿਹੜੀ ਮੰਡੀ 'ਚ ਜਾਂ ਫਿਰ ਅ, ਆਮ ਹੀ ਜਿਹੜੇ ਲੋਕ ਜਿਹੜੇ ਪਰਚੇਸ ਇਸ ਨੂੰ ਕਰਕੇ ਲੈਂਦੇ?
ਆਮ ਲੋਕ ਵੀ ਕਰ ਲੈਂਦੇ ਨੇ ਪਰਚੇਜ, ਇੱਥੋਂ ਵੀ ਲਈ ਜਾਂਦੇ ਨੇ, ਜਿਨ੍ਹਾਂ ਨੂੰ ਜਿੰਨੀ ਕੁ ਜ਼ਰੂਰਤ ਆ ਉਹ ਲਈ ਜਾਂਦੇ ਨੇ। ਤੇ ਜ਼ਿਆਦਾਤਰ ਮੰਡੀ 'ਚ ਹੀ ਇਹਦੀ ਪਰਚੇਜਿੰਗ ਕਰਨੀ ਪੈਂਦੀ। ਮੰਡੀ 'ਤੇ ਵੀ ਇਹ ਹੈ ਵੀ ਐਟ ਏ ਟਾਈਮ ਜਾ ਕੇ ਤੁਸੀਂ ਕਹਿ ਦੋ ਵੀ ਨਹੀਂ, ਉਹ ਉੱਦਾਂ ਨਹੀਂ, ਮਾਰਕੀਟ ਕਰਨੀ ਪੈਂਦੀ ਇੱਕ ਦੋ।
ਮਤਲਬ ਆਪਾਂ ਕਹਿ ਸਕਦੇ ਕੁੱਲ ਮਿਲਾ ਕੇ ਜਿਹੜਾ ਤਾਜ਼ਾ ਜਿਹੜਾ ਮਤਲਬ ਫੀਲਡ ਦਾ ਜਿਹੜਾ ਰਿਐਲਿਟੀ ਦਾ ਆਉਂਦਾ ਉਹ ਘੱਟ ਆਉਂਦਾ, ਜ਼ਿਆਦਾ ਜਿਹੜਾ ਮਾਰਕੀਟ ਦੇ ਵਿੱਚ ਉਹੀ ਜਿਹੜਾ ਬਾਹਰ ਅ, ਫਾਰਮਾਂ ਦਾ ਜਾਂ ਦੂਜਾ ਤਰੀਕੇ ਦਾ ਆ ਰਿਹਾ ਸਾਰਾ।
ਉਹ ਸਟੋਰਾਂ ਦੇ ਸਮਾਨ ਹੈ, ਜਿੱਦਾਂ ਕੋਲਡ ਸਟੋਰਾਂ ਦੇ ਹੁੰਦੇ ਨੇ, ਉਹ ਹੁੰਦੇ ਨੇ, ਉਹ ਵਿਕਰੀ ਹੁੰਦੇ ਨੇ, ਉਹ ਲਾਈਫ ਟਾਈਮ ਜ਼ਿਆਦਾ ਕੱਢ ਦਿੰਦੇ ਨੇ, ਖਰਾਬ ਨਹੀਂ ਹੁੰਦੀ ਥੋੜ੍ਹੀ ਕੀਤਿਆਂ। ਤੇ ਫਿਲਹਾਲ ਪੁਰਾਣਾ ਜਿੰਨਾ ਕੁ ਮਾਲ ਪਿਆ ਉਹ ਕੱਢਦੇ ਪਏ ਨੇ।
ਮਤਲਬ ਇਹ ਵੀ ਜਿਵੇਂ ਅ, ਕੁਦਰਤੀ ਜਿਹੜੇ ਤਿਆਰ ਹੋ ਰਹੇ ਨੇ ਉਹ ਫਾਰਮ ਜਿਹੜੇ ਘੱਟ ਲੱਗੇ ਨੇ ਬਿਲਕੁਲ।
ਇਹ ਵੀ ਹੁਣ ਆਉਣ ਵਾਲੇ ਟਾਈਮ 'ਚ ਉਹ ਵੀ ਮਤਲਬ ਕਿ ਸਮੇਂ ਦੇ ਹਿਸਾਬ ਨਾਲ ਉਹ ਪੁਰਾਣਾ ਸਮਾਨ ਜਿਹੜਾ ਕੱਢ ਰਹੇ ਨੇ, ਇਹ ਸਾਡਾ ਅਜੇ ਫਰੈਸ਼ ਤਿਆਰ ਹੋ ਰਿਹਾ ਵੀ ਅਸੀਂ ਸਿਆਲ ਦੀ ਅਜੇ ਲਾ ਲਓ ਕਿ ਛੇਆਂ ਕੁ ਦਿਨਾਂ 'ਚ ਅਸੀਂ ਇਹ ਕੱਢਿਆ, ਬੈਗ ਕੱਢੇ ਨੇ। ਤੇ
ਮਤਲਬ ਇਹ ਜੋ ਇਹ ਜੋ ਬੈਚ ਤੁਸੀਂ ਫਿਰ ਇਹਨੂੰ ਕਰ ਦਿੰਦੇ ਹੋ, ਉਸ ਤੋਂ ਬਾਅਦ ਇਹ ਜਿਹੜਾ ਸਾਰਾ ਮਟੀਰੀਅਲ ਫਿਰ ਤੁਹਾਨੂੰ ਨਵੇਂ ਸਿਰੇ ਐਡਜਸਟ ਕਰਨਾ ਪੈਂਦਾ ਕਿ ਜਾਂ ਇਹ ਫਿਰ ਵਰਤੋਂ ਚ ਆ ਜਾਂਦਾ?
ਇਹ ਅਪ੍ਰੈਲ ਤੱਕ ਚੱਲੂਗਾ ਜੀ ਸਾਡਾ। ਅਪ੍ਰੈਲ ਤੋਂ ਬਾਅਦ ਇਹਨਾਂ ਨੇ ਆਪਣੇ ਆਪ ਦੱਸ ਦੇਣਾ ਵੀ ਫਲ ਆਉਣਾ ਬੰਦ ਹੋ ਜਾਣਾ, ਤੇ ਫਿਰ ਇਹਨਾਂ ਨੂੰ ਕੱਢ ਦੇਣਾ ਤੇ ਫਿਰ ਨਵੇਂ ਸਿਰੋਂ ਰੱਖਣਾ ਪੈਂਦਾ ਜੀ।
ਨਹੀਂ, ਉਹ ਲਿਫਾਫੇ ਤਾਂ ਤੁਸੀਂ ਬਦਲਨੇ, ਪਰ ਜਿਹੜੀ ਇਹਦੇ ਵਿੱਚ ਜੋ ਇਸਤੇਮਾਲ ਕੀਤਾ ਵਾ ਜਿਹੜਾ ਮਟੀਰੀਅਲ ਤੁਸੀਂ ਦੱਸਦੇ ਚਾਰ ਪੰਜ ਕਿਸਮ, ਉਹ ਫਿਰ ਉਹਦੇ ਤਣ- ਕਣ ਜਿਹੜੀ ਆ ਉਹਦੀ ਆਪ ਦੀ ਜਾਨ ਆ ਉਹ ਖਿੱਚ ਲੈਂਦੀਆਂ ਨੇ, ਡੈਮੇਜ ਹੋ ਜਾਂਦੀ ਕਿ ਜਾਂ ਕਿਵੇਂ ਸਰ?
ਉਹ ਨਹੀਂ ਕੰਮ ਆਉਂਦੀ, ਉਹ ਫਿਰ ਜਿੱਦਾਂ ਖੇਤਾਂ 'ਚ ਰੂੜੀ ਦੀ ਟੈ ਕੰਮ ਆ ਜਾਂਦੇ ਨੇ, ਉਹ ਅਸੀਂ ਆਪਣੀਆਂ ਖੇਤਾਂ 'ਚ ਪਾ ਲਈਦੇ ਨੇ ਜੀ।
ਨਵੇਂ ਸਿਰੇ ਨਵੇਂ ਸਿਰੇ ਫੇਰ ਹੋ ਜੇ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਜਾਣੀ ਕਿ ਜਿਹੜਾ ਤੁਸੀਂ ਦੱਸਦੇ ਜੋ ਨ- ਨਵਾਂ ਕੋਈ ਜਿਹਦੇ ਸੈਟਅਪ ਜਿਹਨੇ ਤਿਆਰ ਕਰਨਾ ਹੋਵੇ, ਜਿਵੇਂ ਉਹ ਮਤਲਬ ਦੇਖਦੇ ਕ- ਮਤਲਬ ਕਰਕੇ ਕਾਪੀ ਜਾਂ YouTube ਤੋਂ ਕਿਸੇ ਕਰਦੇ ਨੇ, ਮਤਲਬ ਉਹ ਦੇਖ ਕੇ ਤਿਆਰ ਕਰਦੇ, ਕਿਸੇ ਟਾਈਮ ਉਹਨਾਂ ਕੋਲ ਨਹੀਂ ਜਿਹੜੀਆਂ ਉਹ ਕਮੀਆਂ ਜਿਹੜੀਆਂ ਉਹ ਪੂਰੀਆਂ ਹੁੰਦੀਆਂ, ਮਤਲਬ ਕਾਮਯਾਬ ਨਹੀਂ ਹੁੰਦਾ, ਮਤਲਬ ਪੈਸੇ ਲਗਾ ਲੈਂਦੇ ਨੇ ਪਰ ਕਿੱਥੇ ਉਹ ਜਿਹੜੀਆਂ ਕਮੀਆਂ ਜਿਹੜੀਆਂ ਰਹਿ ਜਾਂਦੀਆਂ?
ਕਮੀਆਂ ਇੱਥੋਂ ਵੀ ਸਭ ਤੋਂ ਜ਼ਿਆਦਾ ਜ਼ਰੂਰੀ ਇਹਦਾ ਜਿਹੜਾ ਬੇਸ ਆ ਨਾ ਥੱਲੇ ਤੂੜੀ ਵਾਲਾ, ਉਹ ਹੀ ਨਹੀਂ ਕਿਸੇ ਕੋਲ ਬਣਦਾ ਥੋੜ੍ਹੀ ਕਿਦਾਂ। ਜੇ ਉਹ ਸਹੀ ਹੈ ਤਾਂ ਸਾਡਾ ਫਲ ਲਿਫਾਫਾ ਪੂਰਾ ਦਊਗਾ। ਅਸੀਂ ਹੁਣ ਇਹ ਕੰਪੋਸਟ ਦਾ ਲਿਫਾਫਾ ਜਿਹੜਾ ਅਸੀਂ ਬਾਹਰੋਂ ਲਿਆ, ਪਰਚੇਜ ਕੀਤਾ ਹੈ, ਫੇਰ ਇਹਦੇ 'ਚ ਫਲ ਇੰਨਾ ਆ ਰਿਹਾ। ਨਹੀਂ ਤੇ ਜੇ ਆਪਣਾ ਘਰ ਕਰਦੇ ਤੇ ਇੰਨੀਆਂ ਮਸ਼ੀਨਰੀ ਨਹੀਂ ਸਾਡੇ ਕੋਲ ਹੈਗੀ, ਇੰਨੇ ਚੀਜ਼ਾਂ ਨਹੀਂ ਹੈਗੀਆਂ ਜਿਹੜੀਆਂ ਵੀ ਅਸੀਂ ਇਹਨੂੰ ਤਿਆਰ ਕਰ ਸਕੀਏ।
ਮਤਲਬ ਤੁਸੀਂ ਦੇਖ ਸਕਦੇ ਹੋ ਇਹ ਬਾਂਸ ਦੇ ਉੱਤੇ ਕਿੰਨੀ ਇਹਦੀ ਬਾਂਸ ਦੀ ਹਾਈਟ ਹੈ। ਇਹਦੇ ਵਿੱਚ ਤੁਸੀਂ ਤਿੰਨ ਜਿਹੜੇ ਪਾਰਟ ਕੀਤੇ ਆ, ਇਹਨਾਂ ਦੀ ਪੂਰੀ ਜਿਹੜੀ ਆ ਫਿਰ ਲੈਵਲ ਕੱਢ ਕੇ ਜਿਹੜੀ ਮੇਨਟੇਨ ਕੀਤੀ ਉਹਨੇ ਉਹਨੇ ਪਾਰਟ ਤੇ ਜਿਹੜਾ ਰੱਖਿਆ।
ਬਿਲਕੁਲ ਬਿਲਕੁਲ ਜੀ, ਬੜੇ ਧਿਆਨ ਨਾਲ ਇਹਦੇ ਵੀ ਕਾਫੀ ਦਿਨ ਲੱਗ ਜਾਂਦੇ ਨੇ ਇਹਨੂੰ ਸੈਟਅਪ ਕਰਦਿਆਂ। ਤੇ ਇਹਦੇ 'ਚ ਮਤਲਬ ਕਿ ਦੋ ਫੁੱਟ ਦਾ ਮਤਲਬ ਕਿ ਫਾਸਲਾ ਵੀ ਦੋ ਬੈਗ ਇੱਧਰ ਆ ਜਾਣ ਵੀ ਤੁੜਾਈ ਸੌਖੀ ਹੋ ਜਾਂਦੀ ਹੈ, ਤੇ ਫਿਰ ਵਿੱਚੋਂ ਦੀ ਰਸਤਾ ਵੀ ਉਸ ਹਿਸਾਬ ਨਾਲ ਛੱਡਣਾ ਹੁੰਦਾ ਵੀ ਇਹ ਤੋੜਾ ਤੋੜਨ ਵਾਸਤੇ ਸਹੀ ਹੋ ਜੇ ਜੀ।
ਮਤਲਬ ਤੁਸੀਂ ਇਹ ਟ੍ਰੇਨਿੰਗ ਫਿਰ ਇਕੱਲਾ ਕੀਤੀ ਜਾਂ ਤੁਹਾਡੇ ਨਾਲ ਵਾਈਫ ਨੇ?
ਨਹੀਂ, ਇਹ ਆਪਾਂ ਦੋਵਾਂ ਜੀ ਲੱਗੇ ਰਹਿੰਦੇ ਆ ਜੀ ਹਰ ਟਾਈਮ ਵਿੱਚ, ਤੇ ਸਾਡੇ ਦੋਵਾਂ ਦਾ ਮਤਲਬ ਕਿ ਸਹਿਯੋਗ ਹੈ। ਨਾਲ ਬੱਚੇ ਆ ਜਾਂਦਾ, ਬੇਟਾ ਮੇਰਾ ਆ ਜਾਂਦਾ, ਉਹ ਕਰਦਾ ਰਹਿੰਦਾ ਨਾਲ।
ਕਿਵੇਂ ਲੱਗਦਾ ਨਹੀਂ ਤਜਰਬਾ ਜ਼ਿਆਦਾ ਵਾਈਫ ਨੂੰ ਜਾਂ ਤੁਹਾਨੂੰ ਜ਼ਿਆਦਾ?
ਦੇਖੋ ਜੀ, ਦੋਵੇਂ ਲੱਗੇ ਰਹਿੰਦੇ ਆ ਜੀ, ਜੇ ਉੱਧਰੋਂ ਵੀ ਜਾ ਕੇ ਪ੍ਰੈਕਟੀਕਲ ਕਰਨਾ ਤਾਂ ਫਿਰ ਕਰਨਾ ਪੈਂਦਾ ਜੀ। ਹਾਂਜੀ,
ਯਾਨੀ ਕਿ ਦੋਵਾਂ ਨੇ ਇਕੱਠੇ ਜਿਹੜਾ ਇਹ ਸੀ ਇਕੱਠੇ, ਮਤਲਬ ਕੁੱਲ ਆਪਾਂ ਮਤਲਬ ਕਹਿ ਸਕਦੇ ਵੀ ਉਹਨਾਂ ਜਿਹੜੀ ਜਾਣਕਾਰੀ ਤੁਸੀਂ ਭਰਪੂਰ ਲਈ ਉਹ ਲਈ ਤੁਸੀਂ ਆਪ ਖੁਦ ਕਰਕੇ ਤੇ ਫਿਰ ਇਹਦੇ ਵਿੱਚ ਜਿਹੜੀਆਂ ਕਮੀਆਂ ਪੇਸ਼ੀਆਂ ਜਿਹੜੀਆਂ ਦੇਖੀਆਂ।
ਦੋਵਾਂ ਨੇ ਇਕੱਠਿਆਂ ਨੇ, ਹਾਂਜੀ, ਦੋਵਾਂ ਇਕੱਠੇ ਜਿੱਤੇ ਜਾਂਦੇ। ਜਿਹੜੀਆਂ ਕਮੀਆਂ ਅਸਲ ਜਿਹੜੇ ਸਿਖਾਉਂਦੇ ਨੇ ਉਹਨਾਂ 'ਚ ਨਹੀਂ ਨਿਕਲਦੀਆਂ, ਆਪ ਕਰਕੇ ਫਿਰ ਪਤਾ ਲੱਗਦਾ ਵੀ ਕਮੀਆਂ ਹੈ ਨੇ ਇੱਥੇ ਜੀ। ਉਹਨਾਂ ਨੂੰ ਫਿਰ ਅਸੀਂ ਫੋਨ ਕਰਕੇ ਜਿੰਨਾ ਕੋ ਅਸੀਂ ਕੰਪੋਸਟ ਲਈ ਉਹਨਾਂ ਕੋ ਪੁੱਛੀਦਾ ਵੀ ਇਹ ਲਿਫਾਫੇ 'ਚ ਪ੍ਰੋਬਲਮ ਆ ਰਹੀ ਹੈ, ਫਿਰ ਉਹ ਦੱਸਦੇ ਨੇ, ਅਸੀਂ ਉੱਦਾਂ ਕਰਦੇ ਹਾਂ, ਫਿਰ ਥੋੜ੍ਹਾ ਠੀਕ ਹੋ ਜਾਂਦਾ ਜੀ।
ਮਤਲਬ ਆਮ ਹੀ ਜਿਵੇਂ ਹੁਣ ਤੁਹਾਡਾ ਇੰਨਾ ਪ੍ਰੋਜੈਕਟ ਹੈ, ਜਿਵੇਂ ਹੁਣ ਲੋਕਲ ਫੀਲਡ ਦੇ ਵਿੱਚ ਲੋਕ ਇੱਦਾਂ ਤਾਜ਼ੀਆਂ ਜਿਹੜੀਆਂ ਮਸ਼ਰੂਮ ਨੂੰ ਜਿਹੜਾ ਪਹਿਲ ਦਿੰਦੇ ਨੇ ਦਰਜੋ, ਹੁਣ ਤੁਹਾਡੇ ਤੋਂ ਤਾਂ ਫਿਰ ਡਿਮਾਂਡ ਦੇ ਵਿੱਚ ਪਹਿਲਾਂ ਸਿਫਾਰਸ਼ੀ ਲੋਕ ਪਹਿਲਾਂ ਬੁੱਕ ਕਰਾ ਕੇ ਚੱਲ ਜਾਂਦੇ ਆ।
ਬਿਲਕੁਲ ਬਿਲਕੁਲ, ਕਈ ਪਹਿਲਾਂ ਹੀ ਆਉਂਦੇ ਨੇ। ਇੱਥੇ ਸਾਡੇ ਲਾਗੇ ਹੋਸਪਿਟਲ ਇੱਕ, ਉਹਨਾਂ ਨੂੰ ਪਤਾ ਲੱਗਾ ਵੀ ਅਸੀਂ ਮਸ਼ਰੂਮ ਤਿਆਰ ਕੀਤੀ ਤੇ ਉਹ ਪਹਿਲਾਂ ਹੀ ਸਾਨੂੰ ਕਹਿਣ ਲੱਗ ਪਏ, ਭਾਜੀ ਤੁਸੀਂ ਸਾਨੂੰ ਤਾਜ਼ੀ ਮਸ਼ਰੂਮ ਦੇ ਦਿਆ ਕਰੋ। ਤੇ ਅਸੀਂ ਉਹਨਾਂ ਨੂੰ ਮਤਲਬ ਕਿ ਡੇਲੀ ਕੇ ਜੀ ਇੱਕ ਮਸ਼ਰੂਮ ਦੇ ਕੇ ਆਈ ਦੀ ਹੈ ਜੀ।
ਅ- ਅਕਸਰ ਹੀ ਇੱਦਾਂ ਦੀ ਜਿਹੜੀਆਂ ਖੁਰਾਕਾਂ ਨੇ, ਡੋਜ਼ ਨੇ ਜਾਂ ਮਰੀਜ਼ ਜਾਂ ਹੋਰ ਇੱਦਾਂ ਦੀ ਚੀਜ਼ਾਂ ਜਿਹੜੀਆਂ ਉਹਨਾਂ ਦੇ ਵ- ਵ- ਸੂਪ ਵਗੈਰਾ ਜਾਂ ਹੋਰ ਚੀਜ਼ਾਂ ਜਿਹੜੀਆਂ ਬਣਾ ਕੇ ਜਿਹੜੀਆਂ ਤਿਆਰ ਕਰਦੇ ਨੇ ਮਰੀਜ਼ਾਂ ਵਾਸਤੇ, ਤੇ ਉਹ ਇੱਦਾਂ ਦੇ ਜਿਹੜੇ ਆ ਤਾਜ਼ਾ ਜਿਹੜੀਆਂ ਨੇ ਇਹਨਾਂ ਨੂੰ ਜਿਹੜੀ ਪਹਿਲ ਦਰਜਾ ਜਿਹੜਾ ਦਿੰਦੇ।
ਮੈਂ ਕਿਹਾ ਜੀ ਤਾਜ਼ੇ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਇਹ ਚਿਕਨ ਹੀ ਹੈ ਇੱਕ ਕਿਸਮ ਦਾ ਜੀ, ਵੈਜੀਟੇਰੀਅਨ ਚਿਕਨ ਹੈ, ਬਹੁਤ ਵਧੀਆ, ਇਹਦੇ 'ਚ ਤੱਤ ਬਹੁਤ ਨੇ, ਪ੍ਰੋਟੀਨ ਦੀ ਭਰਪੂਰ ਮਾਤਰਾ ਇਹਦੇ 'ਚ, ਇਸ ਕਰਕੇ ਇਹਨੂੰ ਮਤਲਬ ਕਿ ਸਾਰੇ ਖਾਣਾ ਪਸੰਦ ਕਰਦੇ ਨੇ ਜੀ।
ਮਤਲਬ ਜਿਵੇਂ ਮਤਲਬ ਹੁਣ ਤੁਹਾਡੇ ਤੋਂ ਕਿਸੇ ਨੇ ਮਤਲਬ ਥੋੜ੍ਹੀ ਬਹੁਤੀ ਜਿੱਦਾਂ ਪ੍ਰੋਜੈਕਟ ਕਰਨਾ, ਸੈਟਅਪ ਕਰਨਾ, ਜਾਣਕਾਰੀ ਮਤਲਬ ਨਹੀਂ ਉਸ ਤੋਂ ਕਮੀ ਪੇਸ਼ੀ ਤੇ ਤੁਹਾਡੀ ਉਹ ਵੀ ਜਿਹੜੀ ਥੋੜ੍ਹੀ ਬਹੁਤੀ ਕਰ ਦਿੰਦੇ ਦੇ ਦਿੰਦੇ ਹੋ?
ਥੋੜ੍ਹੀ ਬਹੁਤੀ ਇੱਦਾਂ ਪ੍ਰੈਕਟੀਕਲੀ ਦੇ ਦਈਦੀ ਹੈ, ਜਿੱਦਾਂ ਵੀ ਉਹਨਾਂ ਨੂੰ ਆਪ ਕਰਨਗੇ ਤੇ ਵਿੱਚ ਇਹ 'ਚ ਵਿਚਰਨਗੇ ਫਿਰ ਪਤਾ ਲੱਗਣਾ। ਸਾਡੇ ਕਹਿਣ ਨਾਲ ਹੋਰ ਗੱਲਾਂ ਹੋਣੀਆਂ, ਜੇ ਆਪ ਕਰਨਗੇ ਫਿਰ ਹੋਰ ਗੱਲ ਆ। ਲਿਫਾਫੇ ਦੇ ਅਸਲ 'ਚ ਜਿੰਨਾ ਚਿਰ ਅਸੀਂ ਤਿਆਰ ਨਹੀਂ ਕਰ ਰਹੇ ਓਨਾ ਚਿਰ ਪਤਾ ਨਹੀਂ ਲੱਗਣਾ ਇਹ 'ਚ ਕੀ ਕੀ ਕਮੀ ਹੈ ਕੀ ਨਹੀਂ ਗੀ। ਅਸੀਂ ਕੀ ਪਤਾ ਪੂਰਾ ਸਿਖਾਈਏ ਕਿ ਨਾ ਸਿਖਾਈਏ, ਕਿ ਉਹ ਦੱਸਦਾ ਵੀ ਨਹੀਂ ਪੂਰਾ।
ਹੁਣ ਇਹਦੇ ਅੰਦਰ ਜਾਣੀ ਕਿ ਜ਼ਿਆਦਾ ਮੈਂ ਦੇਖਿਆ ਬੱਤੀ ਦਾ ਵੀ ਜਾਂ ਕੋਈ ਹੋਰ ਇਹਨਾਂ ਚੀਜ਼ਾਂ ਦਾ ਵੀ ਜ਼ਿਆਦਾ ਇਹ ਇਹ ਨਹੀਂ ਕੀਤਾ ਗਿਆ, ਅੰਦਰ ਦੇ ਵਿੱਚ ਬਿਲਕੁਲ ਖਾਲੀ ਜਿਹੜਾ ਗੋਦਾਮ ਹੀ ਜਿਹੜਾ ਰੱਖਿਆ ਗਿਆ।
ਐਕਚੁਅਲੀ ਇਹਦੇ 'ਚ ਨਾ ਹੁੰਮਸ ਪੈਦਾ ਹੁੰਦੀ ਹੈ, ਇਹਦੀ ਆਪਣਾ ਹੀ ਟੈਂਪਰੇਚਰ ਕਾਫੀ ਹੁੰਦਾ ਤੇ ਇਸ ਕਰਕੇ ਉਹਦੇ 'ਚ ਬਿਜਲੀ ਦਾ ਸਰਕਟ ਜਿਹੜਾ ਨਾ ਸ਼ਾਰਟ ਹੋਣ ਦੀ ਪ੍ਰੋਬਲਮ ਆਉਂਦੀ ਹੈ ਤੇ ਕੰਧਾਂ ਤੱਕ ਵੀ ਮਤਲਬ ਕਿ ਪਾਣੀ ਨਾਲ ਭਿੱਜ ਜਾਂਦੀਆਂ ਜਦੋਂ ਇਹਦਾ ਦਰਵਾਜ਼ਾ ਖੋਲ੍ਹੀਦਾ ਸਵੇਰ ਦੇ ਟਾਈਮ।
ਉਹ ਉਹ ਫਿਰ ਯਾਨੀ ਕਿ ਇੱਕ ਅੱਧੀ ਵਾਰ ਯਾਨੀ ਕਿ ਇਹਨੂੰ ਫਿਰ ਜਿਹੜੀ ਉਹ ਹੁਮਸ ਜਿਹੜੀ ਕੱਢਣੀ ਪੈਂਦੀ ਕਿ ਜਾਂ ਵਿੱਚ ਮੇਨਟੇਨ ਰੱਖਣੀ ਪੈਂਦੀ?
ਉਹ ਸਵੇਰ ਦੇ ਟਾਈਮ ਆਪਾਂ ਦੋਨਾਂ ਸਾਈਡਾਂ ਤੋਂ ਫਰੈਸ਼ਰ ਦਿੰਦੇ ਹਾਂ, ਹਵਾ ਦਿੰਦੀ ਹੈ, ਕ੍ਰੋਸਿੰਗ ਹੁੰਦੀ ਹੈ ਤੇ ਫਿਰ ਉਹ ਸਾਰਾ ਕੁਝ ਸਹੀ ਹੋ ਜਾਂਦਾ ਜੀ।
ਮਤਲਬ ਤੁਹਾਡੇ ਫਿਰ ਇਹਦਾ ਟੈਂਪਰੇਚਰ ਲਾ ਕੇ ਵੀ ਤੁਸੀਂ ਰੱਖਿਆ ਹੋਊਗਾ, ਚੈੱਕ ਕਰਦੇ ਹੋਗੇ ਮੇਨਟੇਨ ਸਾਰਾ?
ਪਹਿਲਾਂ ਦਾ ਟਾਈਮ ਇਹਨਾਂ ਨੂੰ ਜਦੋਂ ਤਿਆਰ ਕੀਤਾ ਨਾ ਬੈਗ, ਉਦੋਂ ਆਪਾਂ ਨੂੰ ਇਹਦੇ ਲਈ ਟੈਂਪਰੇਚਰ ਦੇਣਾ ਪੈਂਦਾ, ਅੰਦਰ ਹੀਟਰ ਵਗੈਰਾ ਵੀ ਲਾਉਣੇ ਪੈਂਦੇ ਨੇ ਵੀ ਗਰਮੈਸ਼ ਹੋਏ ਅੰਦਰ, ਟੈਂਪਰੇਚਰ ਸਹੀ ਹੋਏ। ਉਹਦੇ ਕਰਕੇ ਬਾਅਦ ਚ ਹੁਣ ਤਾਂ ਥੋੜ੍ਹਾ ਠੀਕ ਹੈ, ਜਿੱਦਾਂ ਸੋਲਾਂ ਡਿਗਰੀ ਟੈਂਪਰੇਚਰ ਉਹ ਮੇਨਟੇਨ ਕਰਕੇ ਰੱਖਣਾ ਹੁੰਦਾ।
ਜੇ ਤੁਹਾਡੇ ਤੋਂ ਤਾਜ਼ੀ ਕਿਸੇ ਨੇ ਆਪਣੇ ਪ- ਕਰਨੀ ਹੋਵੇ, ਪਰਚੇਸ ਕਰਨੀ ਹੋਵੇ ਤਾਂ ਕਿਹੜਾ ਐਡਰੈਸ ਹੈ ਤੇ ਕਿੱਥੇ ਸਾਰਾ ਪਿੰਡ, ਜਾਣਕਾਰੀ ਹੈ ਸਰ?
ਅੱਡਾ ਸ਼ਿਕਾਰ ਮਾਛੀਆਂ ਜੀ ਤੇ ਧਾਰੋ ਵਾਲੀ ਰੋਡ ਹੈ, ਇਹਦੇ ਤੇ ਆਣ ਕੇ ਕਿਸੇ ਨੂੰ ਪੁੱਛ ਲਿਓ, ਪ੍ਰਭਜੋਤ ਦਾ ਘਰ ਇੱਥੇ ਸੈਲਰ ਵਾਲਿਆਂ ਦੇ ਘਰ ਕਰਕੇ ਵੱਜਦਾ ਤੇ ਉੱਥੇ ਤੁਸੀਂ ਆਣ ਕੇ ਪਰਚੇਜ਼ ਕਰ ਸਕਦੇ ਹੋ।
ਸੋ ਇਹ ਸਨ ਫਾਰਮ ਦੇ ਮਾਲਕ ਜਿਨ੍ਹਾਂ ਨੇ ਇਸ ਮਸ਼ਰੂਮ ਨੂੰ ਲੈ ਕੇ ਜਿਹੜੀ ਆ ਸਾਰੀ ਜਾਣਕਾਰੀ ਜਿਹੜੀ ਆ ਉਹ ਸਾਂਝੀ ਕੀਤੀ, ਕਿਵੇਂ ਜਿਹੜੀ ਉਹਨਾਂ ਇਹ ਲਈ, ਇਸ ਦੀਆਂ ਕਲਾਸਾਂ ਲਵਾਈਆਂ ਤਾਂ ਖੁਦ ਫੀਲਡ ਤੇ ਆ ਕੇ ਜਿਹੜਾ ਇਸ ਨੂੰ ਕਰਕੇ ਦੇਖਿਆ ਵੀ ਕਿਹੜੀਆਂ ਕਮੀਆਂ ਪੇਸ਼ੀਆਂ ਆ ਰਹੀਆਂ ਨੇ, ਫਿਰ ਉਸ ਨੂੰ ਜਿਹੜਾ ਵਾ ਪੂਰਾ ਕਰਕੇ ਇਹ ਸੈਟਅਪ ਨੂੰ ਜਿਹੜਾ ਚਲਾਇਆ ਵਾ। ਸੋ ਇਹ ਇਹਨਾਂ ਦੇ ਕੋਲੋਂ ਆ ਕੇ ਜਿਹੜੀ ਤਾਜ਼ੀ ਮਸ਼ਰੂਮ ਲੈਣ ਲਈ ਇਹਨਾਂ ਆਪ ਦਾ ਐਡਰੈਸ ਵੀ ਜਿਹੜਾ ਮੈਂਸ਼ਨ ਕਰ ਦਿੱਤਾ। ਸੋ ਜਿਹੜੇ ਨੌਜਵਾਨ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੱਖਾਂ ਦੀ ਲਾਗਤ ਲਗਾ ਕੇ ਜਿਹੜੇ ਧੱਕੇ ਖਾਂਦੇ ਨੇ, ਸੋ ਉਹਨਾਂ ਵਾਸਤੇ ਇਹਨਾਂ ਵੀਰ ਨੇ ਇੱਕ ਬਹੁਤ ਵਧੀਆ ਜਿਹੜਾ ਮੈਸੇਜ ਜਿਹੜਾ ਦਿੱਤਾ ਵਾ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।
ਹਾਦਸਾ ਸਹੀ ਮੈਨੂੰ ਕੋਈ ਦਸ ਸਵਾ ਦਸ ਵਜੇ ਫੋਨ ਗਿਆ, ਪਿੰਡ ਮੇਰਾ ਗੁੰਨੋਪੁਰ ਆ, ਗੁਰਮੇਜ ਸਿੰਘ ਜੀ। ਉਹ ਪਤਾ ਲੱਗਾ ਵੀ ਗੱਡੀ ਕੋਈ ਆਣ ਕੇ ਦੁਕਾਨ ਨਾਲ 'ਚ ਵੜ ਗਈ ਆ। ਆ ਕੇ ਵੇਖਿਆ ਵਾ ਤੇ ਫਿਰ ਹੁਣ ਨੁਕਸਾਨ ਤਾਂ ਕਾਫੀ ਹੋ ਗਿਆ।
ਠੀਕ ਹੈ।
ਕੋਈ ਟੂਲ ਮੇਰੇ ਵੈਲਡਿੰਗ ਮਸ਼ੀਨਾਂ, ਵਰਮਾ, ਗ੍ਰੈਂਡਰ ਮਸ਼ੀਨਾਂ, ਕੋਈ ਦੋ ਕੁ ਲੱਖ ਦਾ ਟੂਲ ਆ ਇਹ, ਤੇ ਹੋਰ ਦੂਸਰਾ ਗੇਟ ਗੂਟ ਸੀ, ਕੋਈ ਦੁਕਾਨਾਂ ਵੀ ਢੱਠ ਗਈਆਂ ਸੀ। ਇੱਕ ਲੱਖ ਰੁਪਏ ਦਾ, ਛੇ ਸੱਤ ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਛੇ ਸੱਤ।
ਕਾਰਨ ਹੁਣ ਭਾਈ ਹੁਣ ਇਹ ਇਹੋ ਹੀ ਸੋਚ ਵੀ ਆਹ ਡਰਾਈਵਰ ਨੇ ਕੋਈ ਨਸ਼ਾ ਕੀਤਾ ਵਾ ਜਾਂ ਨੀਂਦ 'ਚ ਆਏ, ਹੁਣ ਪਤਾ ਨਹੀਂ ਹੈ।
ਠੀਕ ਹੈ, ਠੀਕ ਹੈ। ਇਹਦੇ ਬਾਰੇ ਕੋਈ ਅਹ, ਪੁਖਤਾ ਨਹੀਂ ਪਤਾ ਹੈਗਾ ਕੀ ਕਾਰਨ ਬਣਿਆ?
ਨਹੀਂ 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 ਪੱਕਾ। ਹਾਂਜੀ ਹਾਂਜੀ। ਨਾਲ ਦੋ ਬਕਸੇ ਮੀਟਰ ਦਾ, ਉਹਨਾਂ ਵਿੱਚ ਮੀਟਰ ਲੱਗੇ ਸੀਗੇ, ਚਾਲੀ ਕੁ ਮੀਟਰ ਲੱਗੇ।
ਠੀਕ ਹੈ। ਬਿਜਲੀ ਬੋਰਡ ਦਾ ਵੀ ਨੁਕਸਾਨ ਹੋਇਆ ਕਾਫੀ?
ਹਾਂਜੀ, ਕਾਫੀ ਨੁਕਸਾਨ ਹੋਇਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਭਾਈ ਇਹ ਨਾ ਰਾਤ ਨੂੰ ਗੱਡੀ ਆਈ ਉੱਥੋਂ ਕਪੂਰਥਲੇ ਲੋਡ ਹੋ ਕੇ ਇੱਥੇ ਤਿਬੜੀ ਲਾਗੇ ਪਹੁੰਚੀ ਆ। ਇਹ ਜਦੋਂ ਗੱਡੀ ਕਹਿੰਦਾ ਵਿੱਚ ਗੁਰਦਾਸਪੁਰ ਨੂੰ ਜਾਂਦਾ ਪਿਆ ਸੀ, ਉੱਧਰੋਂ ਕਿਤੇ ਗੱਡੀ ਨੇ ਓਵਰਟੇਕ ਕੀਤਾ ਇੱਧਰੋਂ। ਜਦੋਂ ਇੱਥੋਂ ਗੱਡੀ ਨੇ ਓਵਰਟੇਕ ਮਾਰਿਆ ਤਾਂ ਇਹਨੇ ਗੱਡੀ ਕਿਤੇ ਇੱਧਰ ਨੂੰ ਕੱਟੀ ਆਪਣੇ ਵਾਲੀ ਸਾਈਡ, ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਗੱਡੀ ਅਨਬੈਲੈਂਸ ਹੋ ਗਈ, ਗੱਡੀ ਸਿੱਧੀ ਆ ਕੇ ਦੁਕਾਨਾਂ ਤੇ ਵੜੀ ਆ। ਬਾਕੀ ਗੱਡੀ ਡਰਾਈਵਰ ਨੇ ਕੋਈ ਨਸ਼ਾ ਨਹੀਂ ਕੀਤਾ ਜੀ, ਕੋਈ ਕੁਛ ਨਹੀਂ, ਕੋਈ ਜਿੱਦਾਂ ਹੁਣ ਕੋਈ ਸ਼ਰਾਬ ਦੀ ਤਾਂ ਸਥਾਨਿਕ ਸਾਨੂੰ ਪਤਾ ਨਾ ਸਾਡਾ ਨਹੀਂ ਇੱਦਾਂ ਦਾ ਕੋਈ ਦਾਰੂ ਦੂਰ ਵਾਲਾ ਕੋਈ ਚੱਕਰ ਨਹੀਂ ਸੀਗਾ।
ਪਰ ਸਥਾਨਕ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਸ਼ਰਾਬ ਤੇ ਟੱਲੀ ਸੀ।
ਗੱਡੀ ਅਨਬੈਲੈਂਸ ਹੋ ਕੇ ਦੁਕਾਨ ਦੇ ਵਿੱਚ ਵੜ ਗਈ ਆ। ਬਾਕੀ ਇਹ ਘਟਨਾ ਕਿਸੇ ਨਾਲ ਵੀ ਹੋ ਸਕਦਾ, ਸਾਰੇ ਹੁਣ ਰੋਡਾਂ 'ਤੇ ਚੱਲਦੇ ਆ, ਹੁਣ ਕਿਸੇ ਨਾਲ ਵੀ ਕੋਈ ਵੱਧ ਘੱਟ ਹੋ ਸਕਦਾ ਹੈ, ਸਾਰੇ ਨੁਕਸਾਨ ਨੇ। ਇਹਦਾ ਰੋਡ ਦਾ ਮਾਮਲਾ ਆ, ਕੁਛ ਵੀ ਹੋ ਸਕਦਾ ਹੈ ਇੱਥੇ, ਠੀਕ ਆ। ਤੇ ਬਾਕੀ ਜੋ ਵੀ ਜਿੱਦਾਂ ਵੀ ਨੁਕਸਾਨ ਚੱਲ ਜਿਹੜਾ ਹੋਇਆ ਉਹ ਤਾਂ ਦੁੱਖ ਤਾਂ ਹੈਗਾ ਜੀ, ਸਾਡਾ ਵੀ ਹੋਇਆ, ਉਹਨਾਂ ਦਾ ਵੀ ਹੋਇਆ। ਬਾਕੀ ਦੇਖ ਜੋ ਵੀ ਕਰਨਾ ਪੁਲਿਸ ਪੁਲਿਸ ਪ੍ਰਸ਼ਾਸਨ ਨੇ ਕਰਨਾ ਜੋ ਵੀ ਕਰਨਾ ਹੈ। ਹਾਂਜੀ।
ਠੀਕ ਹੈ।
ਜਿੱਥੋਂ ਤੱਕ ਤੇ ਸੜਕ ਦੀ ਗੱਲ ਹੈ, ਮੈਂ ਸਮਝਦਾ ਵੀ ਜਿਹੜਾ ਅੰਮ੍ਰਿਤਸਰ ਗੁਰਦਾਸਪੁਰ ਰੋਡ ਹੈ ਨਾ, ਉਹਦੇ ਨਾਲੋਂ ਵੀ ਜ਼ਿਆਦਾ ਟ੍ਰੈਫਿਕ ਇੱਥੇ। ਸਾਨੂੰ ਅਸੀਂ ਕਈ ਵਾਰੀ ਸੜਕ ਪਾਰ ਕਰਨੀ ਹੁੰਦੀ ਹੈ ਨਾ, ਚਾਹੇ ਪੈਦਲ ਚਾਹੇ ਗੱਡੀ ਨਾਲ, ਤੇ ਕਈ ਵਾਰੀ ਕਿੰਨਾ ਕਿੰਨਾ ਦੇਰੀ ਵੇਟ ਕਰਨੀ ਪੈਂਦੀ ਸੀ।
ਠੀਕ ਹੈ।
ਬਹੁਤ ਟ੍ਰੈਫਿਕ ਆ, ਬਹੁਤ ਜ਼ਿਆਦਾ।
ਠੀਕ ਹੈ।
ਔਰ ਇੱਥੇ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਤੇ ਇਹ ਚਾਹੁੰਦੇ ਹਾਂ ਵੀ ਬੇਨਤੀ ਹੈ ਸਾਡੀ ਸਾਰੀ ਸਰਕਾਰਾਂ ਨੂੰ ਵੀ ਇੱਥੇ ਸੜਕ ਦਾ ਨਾ ਚੌੜਿਆਂ ਕਰਨਾ ਜ਼ਰੂਰੀ ਹੈ, ਜਾਂ ਕੋਈ ਬਾਈਪਾਸ ਕੱਢ ਕੇ ਇਹਦਾ ਹੱਲ ਕੀਤਾ ਜਾਏ, ਕਿਉਂਕਿ ਪਿੰਡ ਦੀ ਆਬਾਦੀ ਦੋਵੇਂ ਪਾਸੇ ਹੀ ਹੈ।
ਠੀਕ ਹੈ।
ਅਕਸਰ ਇੱਥੇ ਨੁਕਸਾਨ ਸਾਡੇ ਹੁੰਦੇ ਰਹਿੰਦੇ ਨੇ ਪਿੰਡ ਦੇ। ਇਹਦਾ ਕੋਈ ਪਰਮਾਨੈਂਟ ਹੱਲ ਵਧੀਆ ਕਰਨਾ ਚਾਹੀਦਾ। ਜਿਹਦੇ ਬਾਈਪਾਸ ਬਾਹਰ ਕੱਢ ਦਿੰਦੇ ਫਿਰ ਸਭ ਤੋਂ ਵਧੀਆ ਗੱਲ, ਕਿਉਂਕਿ ਆਬਾਦੀ ਦਾ ਕੋਈ ਨੁਕਸਾਨ ਨਾ ਹੋਵੇ।
ਠੀਕ ਹੈ ਜੀ। ਠੀਕ ਹੈ।
ਤੇ ਸੜਕ ਬਹੁਤ ਛੋਟੀ, ਉਸ ਹਿਸਾਬ ਨਾਲ ਬੜਾ ਨੁਕਸਾਨ ਹੋ ਰਿਹਾ।
ਤੇ ਇਸ ਹਾਦਸੇ
ਜੋ ਜਿਹੜਾ ਇਹ ਹਾਦਸਾ ਹੋਇਆ ਬਹੁਤ ਮਾੜਾ ਹੋਇਆ।
ਹਾਂਜੀ ਹਾਂਜੀ।
ਔਰ ਦੇਖੋ ਰਾਤ ਦੇ ਟਾਈਮ ਤੇ ਦੋ ਢਾਈ ਵਜੇ, ਔਰ ਜੇ ਕਿਤੇ ਦਿਨੇ ਹੁੰਦਾ ਤਾਂ ਹੋ ਸਕਦਾ ਇੱਥੇ ਕਿੰਨੇ ਬੰਦੇ ਜਿਹੜੇ ਮਰ ਜਾਂਦੇ।
ਹਾਂਜੀ ਹਾਂਜੀ।
ਇਹ ਮੁੰਡਾ ਜਿਹੜਾ ਦੁਕਾਨ ਕਰਦਾ ਇੱਥੇ, ਬੜਾ ਅੱਛਾ ਇਹਦਾ ਵਿਵਹਾਰ ਆ, ਬੜਾ ਵਧੀਆ ਕਾਰੋਬਾਰ ਆ ਇਹਦਾ।
ਠੀਕ ਠੀਕ ਹੈ।
ਅਕਸਰ ਇੱਥੇ ਬੜੇ ਲੋਕ ਬੈਠੇ ਰਹਿੰਦੇ ਨੇ, ਆਉਂਦੇ ਨੇ ਸਾਰੇ।
ਠੀਕ ਹੈ।
ਔਰ ਰਾਤ ਕਰਕੇ ਇਹ ਪ੍ਰਮਾਤਮਾ ਦੀ ਸਮਝੋ ਕਿਰਪਾ ਹੋਈ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਡਰਾਈਵਰ ਹੈ, ਉਹਦੇ ਸੱਟਾਂ ਲੱਗੀਆਂ ਕੁਛ, ਉਹ ਬਚ ਗਿਆ।
ਹਾਂਜੀ।
ਪਰਲੇ ਪਾਸਿਓਂ ਕੱਢ ਕੇ police ਨੇ ਆ ਕੇ ਕੱਢਿਆ ਉਹਨੂੰ, ਕੱਢਿਆ ਵੈਸੇ ਤੇ ਬਹੁਤ ਮਾੜਾ ਹੋਇਆ।
ਮਾਮੂਲੀ ਮਾਮੂਲੀ ਸੱਟਾਂ ਦੱਸ ਰਹੇ। ਹਾਂਜੀ ਹਾਂਜੀ।
ਹੁਣ ਇਹ ਨਹੀਂ ਪਤਾ ਵੀ ਉਹ ਜਿਹੜਾ ਡਰਾਈਵਰ ਹੈ ਉਹਦੇ ਕੋਲ ਨੀਂਦ ਵਿੱਚ ਜਾਂ ਕੋਈ ਨਸ਼ੇ 'ਚ ਸੀ ਜਾਂ ਕੋਈ ਗਲਤੀ ਲੱਗ ਗਈ ਉਹਨੂੰ, ਕੀ ਹੋਇਆ ਉਹਦੇ ਕੋਲ।
ਹਾਂ। ਠੀਕ ਠੀਕ ਹੈ।
ਬੜਾ ਵੱਡਾ ਨੁਕਸਾਨ ਹੋਇਆ। ਜਿੱਥੇ ਬਿਲਡਿੰਗ ਦਾ ਇੰਨਾ ਨੁਕਸਾਨ ਹੋਇਆ, ਮਾਲਕਾਂ ਦਾ ਵੀ, ਕਿਰਾਏਦਾਰ ਦਾ ਜਿਹੜਾ ਵਿਚਾਰਾ ਕਾਰੋਬਾਰ ਕਰਦਾ ਉਹਦਾ ਵੀ ਬੜਾ ਨੁਕਸਾਨ ਹੋਇਆ।
ਠੀਕ ਹੈ। ਠੀਕ ਹੈ ਜੀ।
ਬਿਜਲੀ ਬੋਰਡ ਦਾ ਵੀ ਬੜਾ ਨੁਕਸਾਨ ਹੋਇਆ। ਦੇਖੋ ਬਿਜਲੀ ਦਾ ਖੰਭਾ ਟੁੱਟ ਗਿਆ, ਆਹ ਜਿੰਨੇ ਮੀਟਰ ਆ ਸਾਰੇ ਟੁੱਟ ਗਏ ਨੇ।
ਚਾਲੀ ਮੀਟਰ ਦੱਸਦੇ ਹੋ ਜੀ।
ਬਹੁਤ ਜ਼ਿਆਦਾ ਨੁਕਸਾਨ ਭਾਰੀ ਹੋਇਆ।
ਠੀਕ ਹੈ ਜੀ।
ਔਰ ਜੋ ਵੀ ਸਰਕਾਰ ਕਰ ਸਕਦੀ ਇਹਦੇ ਵਿੱਚ ਕਰਨਾ ਚਾਹੀਦਾ।
ਸ਼ਿਵਮ ਸ਼ਰਮਾ, ਮੈਂ ਏਟਥ ਕਲਾਸ 'ਚ ਪੜ੍ਹਦਾ ਅਤੇ ਮੈਂ ਜੂਡੋ ਕਰਦਾ ਅਤੇ ਮੈਨੂੰ ਦੋ ਦੋ ਹਜ਼ਾਰ ਬਾਈ 'ਚ ਮੈਂ ਗੇਮ ਦੋ ਹਜ਼ਾਰ ਤੇਈ 'ਚ ਮੈਂ ਗੇਮ ਸ਼ੁਰੂ ਕੀਤੀ ਸੀ ਅਤੇ ਮੈਂ ਨੈਸ਼ਨਲ ਅਤੇ ਨੈਸ਼ਨਲ ਖੇਲ ਆਇਆ ਗੁਜਰਾਤ, ਹੈਦਰਾਬਾਦ ਅਤੇ ਯੂਪੀ, ਅਤੇ ਹੁਣ ਮੈਂ ਫਿਰ ਉੱਥੇ ਲੁਧਿਆਣੇ ਜਾਣਾ ਨੈਸ਼ਨਲ ਖੇਲਣ ਅਤੇ ਮੈਂ ਓਲੰਪਿਕ ਕੱਪ ਖੇਲਣਾ ਚਾਹੁੰਦਾ।
ਕਿੰਨੇ ਗੋਲਡ ਜਿੱਤੇ ਆ ਤੇ ਅੱਗੇ ਕੀ ਬਣਨਾ ਚਾਹੁੰਦੇ ਹੋ?
ਮੈਂ ਪੁਲਿਸ ਬਣਨਾ ਚਾਹੁੰਦਾ ਅੱਗੇ।
ਕਿੰਨੇ ਗੋਲਡ ਮੈਡਲ ਜਿੱਤੇ ਆ?
ਤਿੰਨ ਗੋਲਡ ਮੈਡਲ ਜਿੱਤਣੇ। ਹਾਲੇ ਉਹ ਲੁਧਿਆਣੇ ਖੇਲਣ ਜਾਣਾ ਨੈਸ਼ਨਲ।
ਕਿੰਨੇ ਕੁ ਮਿਹਨਤ ਕਰਨੀ ਪੈਂਦੀ ਹੈ?
ਮਿਹਨਤ ਬਹੁਤ ਕਰਨੀ ਪੈਂਦੀ।
ਰਵਿੰਦਰ ਖੰਨਾ ਜੀ। ਮੈਂ ਜੀ ਮੇਰਾ ਨਾ ਪ- ਪਰਿਵਾਰ ਨਾਲ ਬੜਾ ਸੰਬੰਧ ਦਸ ਦਸ ਪੰਦਰਾਂ ਸਾਲ ਤੋਂ। ਮੈਂ ਉਹਦੇ ਫਾਦਰ ਨਾਲ ਗੱਲ ਕੀਤੀ, ਮੈਂ ਮੈਂ ਜੂਡੋ ਚ ਪਵਾ ਇਹਨੂੰ ਪਾਉਣਾ ਹੈ। ਕਹਿੰਦਾ ਖੰਨਾ ਜੀ, ਜਿ- ਜਿੱਦਾਂ ਤੂੰ ਕਰਨਾ ਤੂੰ ਕਰ, ਤੇਰੇ ਮੁੰਡਾ ਹੈ। ਮੈਂ ਉਹਨੂੰ ਪੁੱਛਿਆ, ਮੈਂ ਜਾਣਾ? ਕਹਿੰਦਾ ਨਹੀਂ ਮੈਂ ਨੀ ਜਾਣਾ, ਮੈਂ ਤੈਨੂੰ ਖੰਨੇ ਖੰਨਾ ਇਹਨੂੰ। ਮੈਂ ਫਿਰ ਮੈਂ ਗੱਲ ਗੱਲ ਕੀਤੀ ਉੱਥੇ ਤੇ ਆਪਣੇ ਕੋਚ ਸਾਹਿਬ ਨੂੰ, ਵੱਡੇ ਕੋਚ ਸਾਹਿਬ ਨਾਲ, ਰਵੀ ਜੀ ਨਾਲ, ਭ- ਭਾਈ ਸਤੀਸ਼ ਨਾਲ ਕੀਤੀ। ਕਹਿੰਦਾ ਤੂੰ ਲਿਆ, ਕੋਈ ਗੱਲ ਨਹੀਂ। ਇਹਨੂੰ ਫਿਰ ਮੈਂ ਉੱਥੇ ਸੈਂਟਰ ਲੈ ਗਿਆ, ਮੈਨੂੰ ਉਹਨਾਂ ਮਿਹਨਤ ਮੁਹਨਤ ਕਰਾਈ, ਇਹਨੇ ਮਿਹਨਤ ਕੀਤੀ ਤੇ ਇਹ ਮਿਹਨਤ ਦਾ ਇਹ ਇਹਨੂੰ ਫਲ ਮਿਲਿਆ।
ਕੀ ਕਰਦੇ, ਪਰਿਵਾਰ ਕਿੱਦਾਂ ਦਾ ਹੈ?
ਪਰਿਵਾਰ ਜੀ ਤੁਹਾਡੇ ਸਾਹਮਣੇ ਵੇਖ ਲਓ, ਘਰ ਬਾਰ ਤੁਹਾਡੇ ਸਾਹਮਣੇ ਹੀ ਹੈ। ਸਬਜ਼ੀ ਦਾ ਕੰਮ ਕਰਦੇ ਜੀ ਤੇ ਲ- ਸਬਜ਼ੀ ਦੇ ਮੰਡੀ ਵੀ ਮੈਂ ਹੀ ਕਹਿ ਕੇ ਸੈੱਟ ਮੈਂ ਕਰਵਾਇਆ ਹੈ।
ਕਿੱਦਾਂ ਦਾ ਫਿਊਚਰ ਦੇਖਦੇ ਹੋ ਬੱਚੇ ਦਾ?
ਮੈਂ ਫਿਰ ਦਾ ਵੇਖਣਾ ਵਾ, ਮੈਂ ਜਿੰਨਾ ਤੱਕ ਮੈਂ ਹੈਗਾ, ਮੈਂ ਇਹਨੂੰ ਓਲੰਪਿਕ ਤੱਕ ਜਾਏ ਬਸ।
ਹੂੰ। ਹੁਣ ਤੱਕ ਕੀ ਕੀ ਪ੍ਰਾਪਤੀਆਂ ਇਹਦੀਆਂ?
ਇਹਦੀ ਜੀ ਹੁਣ ਤਿੰਨ ਗੋਲਡ ਮੈਡਲ ਆਏ ਆ, ਹੁਣ ਇਹ ਸਕੂਲ ਨੈਸ਼ਨਲ ਜਾ ਰਿਹਾ ਹੈ ਤੇ ਉਸ ਮੈਨੂੰ ਮੈਨੂੰ ਉਮੀਦ ਹੈ ਸਕੂਲ ਨੈਸ਼ਨਲ ਗੋਲਡ ਆਏਗਾ।
ਭਾਈ ਨਮਸਕਾਰ ਜੀ, ਮੈਂ ਰਵਿੰਦਰ ਸ਼ਰਮਾ, ਸਨ ਆਫ ਬੋਧਰਾਜ, ਪੁੱਤਰ ਮੇਰਾ ਸ਼ਿਵਮ ਸ਼ਰਮਾ, ਇਹ ਮੇਰੇ ਬ੍ਰਦਰ ਜੀ ਕੋਚ ਸਾਹਿਬ ਜੀ ਰਵਿੰਦਰ ਖੰਨਾ ਜੀ। ਇਹਨਾਂ ਦੀ ਬਦੌਲਤ ਮੈਂ ਇਹ ਬੱਚਾ ਸੈਂਟਰ ਵਿੱਚ ਪਾਇਆ ਹੈ। ਮੈਂ ਖੁਦ ਥੋੜ੍ਹੀ ਬਹੁਤੀ ਭਲਵਾਨੀ ਕਰਦਾ ਰਿਹਾ ਸੀ, ਮੈਨੂੰ ਸ਼ੌਂਕ ਹੀ ਬਹੁਤ ਜ਼ਿਆਦਾ। ਕੁਛ ਇੱਦਾਂ ਹੀ ਕੁਛ ਹਾਲਾਤਾਂ ਕਰਕੇ ਮੈਂ ਨਹੀਂ ਅੱਗੇ ਵੱਧ ਸਕਿਆ ਤੇ ਮੇਰਾ ਸ਼ੌਂਕ ਹੀ ਕਿ ਮੈਂ ਆਪਣਾ ਇੱਕ ਬੱਚਾ ਵਧੀਆ ਤਰੀਕੇ ਨਾਲ ਦੇਸ਼ ਦੇ ਜਾਂ ਆਪਣੇ ਵਧੀਆ ਤਰੀਕੇ ਨਾਲ ਗੇਮ 'ਚ ਪਾਵਾਂ, ਤੇ ਉਹ ਰਵਿੰਦਰ ਖੰਨਾ ਜੀ ਨੇ ਮੇਰਾ ਸਾਥ ਦਿੱਤਾ।
ਗੇਮ 'ਚ
ਬਾਕੀ ਅੱਗੇ ਅਮਨ ਸ਼ਾਸਤਰੀ ਜੀ ਮਿਲ ਗਏ, ਰਵੀ ਜੀ ਮਿਲ ਗਏ ਤੇ ਸਤੀਸ਼ ਭਾਈ ਜੀ ਮਿਲ ਗਏ। ਇਹਨਾਂ ਦੀ ਮਦਦ ਨਾਲ ਬੱਚਾ ਅੱਗੇ ਵਧੀਆ ਖੇਲਿਆ, ਆਪਣੀ ਮਿਹਨਤ ਕੀਤੀ ਹੈ। ਬਾਕੀ ਆਪਾਂ ਜਿੰਨਾ ਸਹਿਯੋਗ ਦੇਣਾ ਸੀ ਦੇ ਦਿੰਦੇ ਪਏ ਹਾਂ। ਬਾਕੀ ਬੱਚੇ ਦੀ ਬੜੀ ਮਿਹਨਤ ਆ, ਉਹ ਕਰਨ ਦਿਆ, ਸਵੇਰੇ ਉੱਠਦਾ ਵਾ।
ਖਰਚੇ ਕਿੱਦਾਂ ਮੈਨੇਜ ਕਰਦੇ ਹੋ? ਕਿੱਟ ਲੈਣੀ ਪੈਂਦੀ, ਹੋਰ ਬਹੁਤ ਖਰਚਾ ਹੁੰਦਾ ਗੇਮ 'ਚ, ਡਾਈਟ ਹੁੰਦੀ ਹੈ।
ਬਾਕੀ ਦੇਖੋ ਜੀ, ਖੰਨਾ ਜੀ ਨੇ ਬੜਾ ਸਾਥ ਦਿੱਤਾ। ਕਿੱਟਾਂ ਰਵੀ ਜੀ ਨੇ ਕੁਛ ਲੈ ਦਿੱਤੀਆਂ, ਕੁਛ ਖੰਨਾ ਜੀ ਨੇ ਲੈ ਦਿੱਤੀ ਤੇ ਫੀਸ ਮੇਰੀ ਸ਼ਾਸਤਰੀ ਜੀ ਨੇ ਮੰਗੀ ਨਹੀਂ ਕਦੇ।
ਹੂੰ।
ਘਰ ਦੇ ਹਾਲਾਤ ਕਰਕੇ ਉਹਨਾਂ ਨੇ ਆਖਿਆ ਕਿ ਨਹੀਂ, ਬੱਚਾ ਵਧੀਆ ਖੇਲਣ ਦਿਆ, ਇਹਨਾਂ ਕੋਲ ਫੀਸ ਨਹੀਂ ਲੈਣੀ।
ਹੂੰ।
ਉਹਨਾਂ ਮੇਰੇ ਕੋਲ ਫੀਸ ਨਹੀਂ ਲਈ ਤੇ ਬੱਚਾ ਵਧੀਆ ਖੇਲਿਆ ਤੇ ਪਿਆਰ ਕਰਦੇ ਆ। ਹੁਣ ਨੈਸ਼ਨਲ ਤਿੰਨ ਵਾਰੀ ਨੈਸ਼ਨਲ ਖੇਲ ਆਇਆ।
ਹੂੰ।
ਠੀਕ ਹੈ।
ਰੂਟੀਨ ਕੀ ਹੈ ਇਹਦੀ?
ਰੂਟੀਨ ਸਵੇਰੇ ਉੱਠਦਾ ਜੀ, ਸਵੇਰੇ ਕਾਲਜ ਜਾਂਦਾ, ਰਵੀ ਜੀ ਸੱਦਦੇ ਆ, ਸਵੇਰੇ ਕਾਲਜ ਜਾਂਦੇ ਆ, ਉੱਥੇ ਉਹ ਮਿਹਨਤ ਕਰਾਉਂਦੇ ਆ। ਉੱਥੋਂ ਆਉਣ ਤੋਂ ਬਾਅਦ ਇਹ ਸਕੂਲੇ ਜਾਂਦੇ ਆ। ਸਕੂਲੋਂ ਬਾਅਦ ਆਉਣ ਤੋਂ ਬਾਅਦ ਤਿੰਨ ਸਾਢੇ ਤਿੰਨ ਵਜੇ ਫੇਰ ਰਵੀ ਜੀ ਉੱਥੇ ਸੱਦ ਲੈਂਦੇ ਸੈਂਟਰ ਤੇ ਸ਼ਾਮੀ ਸੱਤ ਅੱਠ ਵਜੇ ਵਾਪਸ ਆਉਂਦੇ ਆ। ਬਾਕੀ ਇਹਨਾਂ ਭਰਾਵਾਂ ਦੀ ਮਿਹਨਤ ਨਾਲ।
ਕਿੰਨੇ ਬੱਚੇ ਤੁਹਾਡੇ ਔਰ ਅਹ, ਕੀ ਕੀ ਕਰਦੇ ਆ?
ਮੇਰੇ ਦੋ ਬੇਟੇ ਜੀ, ਇੱਕ ਵੱਡਾ ਬੇਟਾ ਉਹ I T I ਕਰ ਰਿਹਾ, ਨਾਲ ਨਾਲੇ ਕਿਸੇ ਦੁਕਾਨ ਤੇ ਕੰਮ ਸਿੱਖ ਰਿਹਾ। ਤੇ ਕੀਤੀ ਭਾਜੀ, ਉਹ ਉਹਦਾ ਸ਼ੌਂਕ ਨਹੀਂ, ਇਹਦਾ ਸ਼ੌਂਕ ਹੀ।
ਉਹਨੂੰ ਗੇਮ 'ਚ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਕਹਿੰਦਾ, ਇਹਦੇ ਨਾਲ ਮੈਂ ਗੱਲ ਕਰਦਾ ਰਿਹਾ ਤੇ ਇਹ ਕਹਿੰਦਾ ਵੀ ਪਾਪਾ ਕੋਈ ਨਹੀਂ, ਮੈਂ ਸ਼ੌਂਕ ਤੇਰਾ ਪੂਰਾ ਕਰਾਂਗਾ।
ਕਿੰਨੀ ਕੁ ਮਿਹਨਤ ਕਰਦਾ ਹੈ?
ਦੇਖੋ ਜੀ, ਇਹ ਤੋਂ ਵੱਧ ਮਿਹਨਤ ਕੀ ਹੁੰਦੀ ਹੈ, ਜਿਹੜਾ ਬੱਚਾ ਚਾਰ ਚਾਰ ਦਿਨ ਰੋਟੀ ਨਾ ਖਾਏ, ਭੁੱਖਾ ਰਹੇ, ਵੇਟ ਉਹਦੇ ਨਾਲ ਵੱਧ ਕੇ ਵੇਲੇ ਆਏ ਨਾ ਤੇ ਨੈਸ਼ਨਲ ਖੇਲਣ ਜਾਣਾ ਤੇ ਵੇਟ ਵੱਧ ਆ ਜਾਣਾ, ਤੇ ਨੈਸ਼ਨਲ ਵਿੱਚ ਤੇ ਵੇਟ ਪੂਰਾ ਹੀ ਲੈਂਦੇ ਆ ਤੇ ਫੇਰ ਹੀ ਅੱਗੇ ਖਿਲਾਉਂਦੇ ਆ। ਇਸ ਕਰਕੇ ਮਾਸਾ ਵੀ ਵੇਟ ਵੱਧ ਆ ਜਾਣਾ, ਕਿਲੋ ਅੱਧਾ ਕਿਲੋ, ਇਨ ਤਿੰਨ ਤਿੰਨ ਕਿਲੋ ਵੇਟ ਵੀ ਘਟਾਇਆ, ਚਾਰ ਚਾਰ ਕਿਲੋ ਵੇਟ ਵੀ ਘਟਾਇਆ, ਭੁੱਖੇ ਰਹਿ ਗਏ। ਮਿਹਨਤ ਕੀਤੀ ਬੱਚੇ ਨੇ ਤੇ ਚਲੋ ਉਹਦਾ ਇਹਨੂੰ ਫਲ ਮਿਲਿਆ।
ਕਿੱਥੇ ਦੇਖਣਾ ਚਾਹੁੰਦੇ ਹੋ?
ਦੇਖੋ ਜੀ, ਆਪਾਂ ਤਾਂ ਇਹਨੂੰ ਬੜਾ ਥਾਂ ਦੇਖਣਾ ਚਾਹੁੰਦੇ ਹਾਂ। ਹਰ ਮਾਂ ਪਿਓ ਦਾ ਇੱਛਾ ਹੁੰਦਾ ਜੀ, ਇੱਛਾ ਵਾ ਕਿ ਸਾਡਾ ਬੱਚਾ ਤਾਂਹ ਤੋਂ ਤਾਂਹ ਜਾਏ ਤੇ ਵਧੀਆ ਖੇਲੇ, ਇੱਕ ਸੇਵਾ ਕਰੇ ਦੇਸ਼ ਦੀ। ਇਹ ਕਹਿੰਦਾ ਮੈਂ police 'ਚ ਭਰਤੀ ਹੋਣਾ ਚਾਹੁੰਦਾ, police 'ਚ ਭਰਤੀ ਹੋਏ, ਵਧੀਆ ਇਮਾਨਦਾਰ ਬਣੇ। ਕਪਿਲ ਭਾਜੀ ਵਰਗੇ, ਰਾਜਕੁਮਾਰ ਭਾਜੀ ਵਰਗੇ ਵੱਲ ਵੇਖ ਕੇ ਸਾਨੂੰ ਵੀ ਸ਼ੌਂਕ ਇੱਕ, ਸਾਡਾ ਵੀ ਦਿਲ ਕਰਦਾ ਕਿ ਸਾਡਾ ਵੀ ਇੱਕ ਬੱਚਾ ਕਪਿਲ ਭਾਜੀ ਵਰਗਾ ਜਾਂ ਰਾਜਕੁਮਾਰ ਹੁਣ ਭਾਜੀ ਵਰਗੇ ਬਣਨ ਤੇ ਇਹ ਵੀ ਦੇਸ਼ ਦੀ ਸੇਵਾ ਕਰਨ।
ਇਹ ਸਨ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ।